ਜਦੋਂ ਸਰਦਾਰ ਜਸਵੰਤ ਸਿੰਘ ਖਾਲਰਾ ਉਹਨਾਂ ਦੀ ਮੌਤ ਹੁੰਦੀ ਹੈ 1995 ਦੇ ਵਿੱਚ, ਤੇ ਉਸ ਤੋਂ ਬਾਅਦ ਦੇ ਵਿੱਚ ਨਾਲ ਦੀ ਨਾਲ ਹੀ ਜਿਹੜੇ ਉਹਨਾਂ ਦੇ ਦੋਸਤ ਹੁੰਦੇ ਨੇ ਹਿਊਮਨ ਰਾਈਟਸ ਵਿੰਗ ਵਾਲੇ ਤੇ ਉਹਨਾਂ ਦੀ ਧਰਮ ਪਤਨੀ, ਉਹ ਸਾਰੇ ਕੁਲੀਗ ਹੋ ਗਏ, ਉਹ ਸਾਰੇ ਆਵਾਜ਼ ਉਠਾਉਣ ਲੱਗਦੇ ਨੇ ਸਰਕਾਰ ਦੇ ਖਿਲਾਫ ਤੇ ਪੁਲਿਸ ਦੇ ਖਿਲਾਫ ਆਵਾਜ਼ ਉਠਾਉਣ ਲੱਗਦੇ ਨੇ ਕਿ ਜੋ ਬੰਦਾ ਸੱਚ ਸਾਹਮਣੇ ਲੈ ਕੇ ਆਉਣਾ ਚਾਹੁੰਦਾ ਸੀ, ਉਹ ਬੰਦਾ ਵੀ ਗਾਇਬ ਹੋ ਗਿਆ, ਉਹ ਬੰਦਾ ਕਿੱਥੇ ਗਿਆ। ਤੇ 1995 ਦੇ ਵਿੱਚ ਨਾਲ ਦੀ ਨਾਲ ਹੀ ਸੁਪਰੀਮ ਕੋਰਟ ਹੈ ਜਿਹੜਾ, ਉਹ CBI ਨੂੰ ਜਾਂਚ ਪੜਤਾਲ ਦੀ ਜ਼ਿੰਮੇਵਾਰੀ ਸੌਂਪਦਾ। ਉਹ ਕਹਿੰਦਾ ਕਿ ਨਾਲੇ ਤਾਂ ਜਸਵੰਤ ਸਿੰਘ ਖਾਲਰਾ ਉਹਨਾਂ ਦੀ ਮੌਤ ਦੀ ਜਾਂਚ ਪੜਤਾਲ ਕੀਤੀ ਜਾਵੇ ਤੇ ਨਾਲ ਜੋ ਉਹਨਾਂ ਨੇ ਕਲੇਮ ਕੀਤਾ, ਜੋ ਉਹਨਾਂ ਨੇ ਨੋਟ ਛੱਡੇ ਨੇ ਵੀ ਇੰਨੇ ਬੰਦੇ ਮਾਰੇ ਗਏ ਨੇ, ਉਹਦੀ ਵੀ ਜਾਂਚ ਪੜਤਾਲ ਕੀਤੀ ਜਾਵੇ। ਤੇ CBI ਜਾਂਚ ਪੜਤਾਲ ਦੇ ਵਿੱਚ ਲਗਭਗ 2097 ਬੰਦਿਆਂ ਦੀ ਪੁਸ਼ਟੀ ਕਰਦੀ ਹੈ। ਉਹ ਤਿੰਨੇ ਜ਼ਿਲ੍ਹਿਆਂ ਦੇ ਵਿੱਚ ਮੇਨ ਫੋਕਸ ਕੀਤਾ ਜਾਂਦਾ, ਹੋਰ ਆਲੇ ਦੁਆਲੇ ਨਹੀਂ ਕੀਤਾ ਜਾਂਦਾ। ਹਾਲਾਂਕਿ ਜਸਵੰਤ ਸਿੰਘ ਖਾਲਰਾ ਉਹਨਾਂ ਨੇ ਇਹ ਗੱਲ ਕਹੀ ਹੁੰਦੀ ਹੈ ਕਿ ਇਹ ਜਿਹੜਾ ਪੈਟਰਨ ਹੈ, ਇਹ ਵਾਈਡ, ਇਹ ਵੱਡੇ ਪੱਧਰ ਤੇ ਚੱਲ ਰਿਹਾ, ਮਤਲਬ ਕਿ ਸਾਰੇ ਪੰਜਾਬ ਦੇ ਵਿੱਚ ਚੱਲ ਰਿਹਾ। ਤੇ ਉਹ 2097 ਦੇ ਵਿੱਚੋਂ ਲਗਭਗ 1238 ਬੰਦੇ ਅਨਆਇਡੈਂਟੀਫਾਈਡ ਹੁੰਦੇ ਨੇ, ਜਿਨ੍ਹਾਂ ਦਾ ਕੁਝ ਅਤਾ ਪਤਾ ਨਹੀਂ ਹੁੰਦਾ ਵੀ ਕੌਣ ਨੇ ਕੌਣ ਨਾ, ਤੇ ਕਿਉਂਕਿ ਬੋਡੀਜ਼ ਹੀ ਨਹੀਂ ਹੈਗੀਆਂ ਜਦੋਂ, ਤਾਂ ਉਹ ਮਿਲਣਾ ਵੀ ਮੁਸ਼ਕਲ ਹੈ। ਰਿਕਾਰਡ ਵੀ ਆਪਦੇ ਹਿਸਾਬ ਨਾਲ ਪੰਜਾਬ ਪੁਲਿਸ ਰੱਖ ਰਹੀ ਸੀਗੀ। ਤੇ ਉਹਨਾਂ ਦੇ ਵਿੱਚੋਂ ਕੁਝ ਬੰਦੇ, ਲਗਭਗ 500 550 ਬੰਦਾ ਆਇਡੈਂਟੀਫਾਈ ਹੋ ਜਾਂਦਾ ਹੈ, ਉਹਨਾਂ ਦਾ ਪਤਾ ਲੱਗ ਜਾਂਦਾ ਕਿ ਕੌਣ ਨੇ, ਤੇ 300-400 ਬੰਦਾ ਜਿਹੜਾ ਉਹ ਪਾਰਸ਼ੀਅਲੀ ਆਇਡੈਂਟੀਫਾਈਡ, ਥੋੜਾ ਬਹੁਤਾ ਪਤਾ ਲੱਗਦਾ ਉਹਨਾਂ ਦਾ। ਤੇ ਉਸ ਤੋਂ ਬਾਅਦ ਦੇ ਵਿੱਚ ਜੁਲਾਈ 1996 ਦੇ ਵਿੱਚ ਜਦੋਂ CBI report ਆਪਦੀ ਸਾਰੀ ਸੁਪਰੀਮ ਕੋਰਟ ਨੂੰ ਦਿੰਦੀ ਹੈ, ਤੇ ਸੁਪਰੀਮ ਕੋਰਟ ਉਹ ਸਾਰੀ ਰਿਪੋਰਟ ਨੂੰ ਹੋਰ ਐਗਜ਼ਾਮਿਨ ਕਰਨ ਲਈ NHRC ਦੀ ਜ਼ਿੰਮੇਵਾਰੀ ਲਾਉਂਦੀ ਹੈ, ਨੈਸ਼ਨਲ ਹਿਊਮਨ ਰਾਈਟ ਕੌਂਸਲ। ਇਹਦੀ ਜ਼ਿੰਮੇਵਾਰੀ ਲਾਉਂਦੀ ਹੈ ਕਿ ਇਹ ਸਾਰੀ ਅੱਗੇ ਜਾਂਚ ਪੜਤਾਲ ਨੂੰ ਅੱਗੇ ਜਾਰੀ ਰੱਖੂਗੀ, ਕਿਉਂਕਿ ਹੋਰ ਅੱਗੇ ਨਾਲ ਦੀ ਨਾਲ ਜਿਹੜੇ ਆਪਣੇ ਪੰਜਾਬ ਦੇ ਪਟੀਸ਼ਨਰ ਹੁੰਦੇ ਨੇ, ਹੋਰ ਕਈ ਨੇਤਾ, ਕਈ ਜਿਹੜੇ ਅੱਗੇ ਚਿਹਰੇ ਹੁੰਦੇ ਨੇ, ਉਹ ਪਟੀਸ਼ਨਾਂ ਪਾਉਂਦੇ ਰਹਿੰਦੇ ਨੇ ਕਿ ਇੱਥੇ ਹਲੇ ਵੀ ਧੱਕਾ ਹੋ ਰਿਹਾ, ਕਿ ਇੱਥੇ ਜਿਹੜੀ ਜਾਂਚ ਪੜਤਾਲ ਉਹਨੂੰ ਸਹੀ ਢੰਗ ਨਾਲ ਕੀਤਾ ਜਾਵੇ, ਕਿ ਪੰਜਾਬ ਪੁਲਿਸ ਹੈ ਜਿਹੜੀ ਉਹ ਹਲੇ ਵੀ ਪਰਦਾ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ ਬਹੁਤ ਚੀਜ਼ਾਂ ਤੇ। ਤੇ 1996 ਦੇ ਵਿੱਚ ਪਰਮਜੀਤ ਕੌਰ ਖਾਲਰਾ ਉਹਨਾਂ ਨੂੰ 10 ਲੱਖ ਰੁਪਈਆ ਕੰਪਨਸੇਸ਼ਨ ਦਿੱਤੀ ਜਾਂਦੀ ਹੈ। ਉਹ ਦੇਖੋ ਤੁਸੀਂ, ਆਪਾਂ ਅੱਗੇ ਗੱਲ ਕਰਾਂਗੇ ਕਿ ਕਿਵੇਂ ਜਿਹੜੇ ਵੀ ਸਰਕਾਰੀ ਅਦਾਰੇ ਸੀਗੇ, ਉਹ ਕਿਵੇਂ ਉਹਨਾਂ ਦਾ ਜ਼ਿਆਦਾ ਫੋਕਸ ਕੰਪਨਸੇਸ਼ਨ ਤੇ ਸੀਗਾ ਕਿ ਇਹਨਾਂ ਨੂੰ ਜਿਹੜੀਆਂ ਵੀ ਫੈਮਲੀਜ਼, ਜਿਹੜੀਆਂ ਵੀ ਵਿਕਟਿਮ ਫੈਮਲੀਜ਼ ਨੇ, ਇਹਨਾਂ ਨੂੰ ਰਫਾ ਦਫਾ ਕਰਕੇ, ਇਹਨਾਂ ਨੂੰ ਥੋੜਾ ਬਹੁਤਾ ਪੈਸਾ ਦੇ ਕੇ ਰਫਾ ਦਫਾ ਕਰੋ, ਜਿੰਨੀਆਂ ਵੀ ਰਿਕਾਰਡ ਮਤਲਬ ਅਸੀਂ ਰੱਖ ਰਹੇ ਹਾਂ ਜਾਂ ਜਿੰਨੀਆਂ ਵੀ ਅੱਗੇ ਆ ਰਹੀਆਂ ਨੇ। ਆਪਾਂ ਪਿਛਲੀ ਵੀਡੀਓ ਦੇ ਵਿੱਚ ਗੱਲ ਕੀਤੀ ਸੀ ਕਿ 1997 ਦੇ ਵਿੱਚ ਅਜੀਤ ਸਿੰਘ ਸੰਧੂ ਦੀ ਮੌਤ ਹੋ ਜਾਂਦੀ ਹੈ, ਸੁਸਾਈਡ ਘੋਸ਼ਿਤ ਕੀਤਾ ਜਾਂਦਾ, ਤੇ ਉਸ ਤੋਂ ਬਾਅਦ ਦੇ ਵਿੱਚ ਕੁਲਦੀਪ ਸਿੰਘ ਜਿਹੜਾ ਵਿਟਨੈਸ ਸੀਗਾ SPO, ਉਹ ਸਾਹਮਣੇ ਆਉਂਦਾ। ਉਹ ਅੱਗੇ ਜਾ ਕੇ ਬਲਵਿੰਦਰ ਸਿੰਘ ਦੀ ਆਪਾਂ ਗੱਲ ਕੀਤੀ ਸੀ, ਬਲਵਿੰਦਰ ਸਿੰਘ ਨਾਲ ਕੰਟੈਕਟ ਕਰਦਾ ਹੈ ਤੇ ਬਾਅਦ ਦੇ ਵਿੱਚ ਪਰਮਜੀਤ ਕੌਰ ਖਾਲਰਾ ਉਹਨਾਂ ਨਾਲ ਕੰਟੈਕਟ ਕਰਦਾ ਕਿ ਮੈਂ CBI ਨੂੰ ਸਾਰੀ ਇਨਫੋਰਮੇਸ਼ਨ ਦੱਸਣੀ ਆ ਜਸਵੰਤ ਸਿੰਘ ਖਾਲਰਾ ਉਹਨਾਂ ਦੇ ਕੇਸ ਦੇ ਰਿਲੇਟਡ, ਕਿਉਂਕਿ ਉਹ ਕਹਿੰਦਾ ਕਿ ਮੈਂ ਜਸਵੰਤ ਸਿੰਘ ਖਾਲਰਾ ਉਹਨਾਂ ਦੀ ਮੌਤ ਆਪਦੇ ਅੱਖੀਂ ਦੇਖੀ ਹੈ। ਤੇ ਜੋ ਜੋ ਆਪਾਂ ਪਿਛਲੀ ਵੀਡੀਓ ਡਿਸਕਸ ਕੀਤਾ, ਉਹ ਸਾਰਾ ਕੁਲਦੀਪ ਸਿੰਘ ਦੀ ਜ਼ੁਬਾਨੀ ਦੱਸਿਆ ਗਿਆ ਹੁੰਦਾ। ਹੁਣ ਕੁਲਦੀਪ ਸਿੰਘ ਦੇ ਜਿਹੜੀ ਅੰਦਰੋਂ ਇਹ ਆਵਾਜ਼ ਹੈ, ਉਹ ਕਿਉਂ ਉੱਠਦੀ ਹੈ? ਇਹ ਕੋਈ ਸੱਚ ਵਾਲੀ ਜਾਂ ਕੋਈ ਆਵਾਜ਼ ਨਹੀਂ ਹੁੰਦੀ। ਜਿਵੇਂ ਆਪਾਂ ਗੱਲ ਕੀਤੀ ਸੀ ਕਿ ਜਦੋਂ ਮੈਂ ਪਰਮਜੀਤ ਕੌਰ ਖਾਲੜਾ ਉਹਨਾਂ ਦੀ ਵੀਡੀਓ ਦੇਖ ਰਿਹਾ ਸੀ, ਉਹਨਾਂ ਨੇ ਇਹ ਜ਼ਿਕਰ ਕੀਤਾ ਇੰਟਰਵਿਊ ਦੇ ਵਿੱਚ, ਉਹ ਕਹਿੰਦੇ ਕਿ ਸਾਡੇ ਕੋਲੇ ਕੁਲਦੀਪ ਸਿੰਘ ਨਾਮ ਦਾ ਬੰਦਾ ਆਇਆ ਸੀ। ਬਟ ਉਹ ਕਿਉਂ ਆਇਆ ਸੀ? ਕਿਉਂਕਿ ਉਹਨੂੰ KPS Gill ਤੇ ਸਤਨਾਮ ਸਿੰਘ SHO ਤੇ ਅਜੀਤ ਸਿੰਘ ਸੰਧੂ ਇਹਨਾਂ ਨੇ ਉਹਨੂੰ ਹਾਇਰ ਪੋਸਟ ਦਾ ਪ੍ਰੋਮਿਸ ਕੀਤਾ ਹੋਇਆ ਸੀ ਕਿ ਤੈਨੂੰ ਵੱਡੀ ਪੋਸਟ ਦੇਣੀ ਹੈ। ਜਦੋਂ ਅਜੀਤ ਸਿੰਘ ਸੰਧੂ ਦੀ ਮੌਤ ਹੋ ਜਾਂਦੀ ਹੈ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਨਵਾਂ DGP ਹੁੰਦਾ PC Dogra, ਉਹਨੂੰ ਇਹ ਅਰਜ਼ਾਂ ਕਰਨ ਲੱਗਦਾ, ਕੁਲਦੀਪ ਸਿੰਘ ਉਹਨੂੰ ਚਿੱਠੀਆਂ ਲਿਖਣ ਲੱਗਦਾ ਕਿ ਮੇਰੇ ਨਾਲ ਪ੍ਰੋਮਿਸ ਹੋਇਆ ਸੀਗਾ ਮੇਰੀ ਰੈਂਕ ਵਧਾਉਣ ਦਾ, ਕਿ ਉਹ ਵਧਾਇਆ ਜਾਵੇ। ਇੱਕ ਆਪਾਂ ਇਹ ਗੱਲ ਕਰਨੀ ਭੁੱਲ ਗਏ ਪਿਛਲੀ ਵੀਡੀਓ ਦੇ ਵਿੱਚ ਕਿ 1997 ਤੱਕ ਜਿਹੜਾ KPS Gill ਸੀਗਾ, ਜਦੋਂ ਆਪਾਂ ਗੱਲ ਕੀਤੀ ਕਿ KPS Gill ਹੁਣ ਅਜੀਤ ਸਿੰਘ ਸੰਧੂ ਦੀ ਮੌਤ ਤੋਂ ਬਾਅਦ ਦੇ ਵਿੱਚ ਸਾਰਾ ਉਹ ਬਹਾਨਾ ਲੈ ਕੇ ਸਾਰਾ ਕੁਝ ਹਿਊਮਨ ਰਾਈਟ ਵਿੰਗ ਵਾਲਿਆਂ ਤੇ, ਮਨੁੱਖੀ ਅਧਿਕਾਰਾਂ ਵਾਲਿਆਂ ਤੇ ਸਿੱਟਣ ਲੱਗ ਗਿਆ ਸੀ ਕਿ ਇਹਨਾਂ ਕਰਕੇ ਦੇਖੋ ਇਮਾਨਦਾਰ ਪੁਲਿਸ ਵਾਲੇ ਵੀ ਮਰ ਰਹੇ ਨੇ। ਉਹ ਉਸ ਟਾਈਮ ਰਿਟਾਇਰ ਹੋ ਗਿਆ ਸੀਗਾ, ਉਸ ਟਾਈਮ ਮਤਲਬ ਉਹ DGP ਨਹੀਂ ਸੀਗਾ ਮੌਜੂਦਾ, ਤੇ ਹੁਣ ਸੀਗਾ ਜਿਹੜਾ PC Dogra ਸੀ। PC Dogra ਨੂੰ ਜਦੋਂ ਤਿੰਨ ਚਾਰ ਅਰਜ਼ੀਆਂ ਲਿਖੀਆਂ, ਤਿੰਨ ਅਰਜ਼ੀਆਂ ਲਿਖਣ ਤੋਂ ਬਾਅਦ ਦੇ ਵਿੱਚ ਵੀ ਕੁਲਦੀਪ ਸਿੰਘ ਨੂੰ ਕੋਈ ਜਵਾਬ ਨਾ ਮਿਲਿਆ। ਚੌਥੀ ਅਰਜ਼ੀ ਦੇ ਵਿੱਚ ਉਹਨੂੰ ਜਵਾਬ ਮਿਲਦਾ, ਉਹਨੂੰ ਲਿਖਿਆ ਜਾਂਦਾ ਕਿ ਤੂੰ ਲਿਖਤੀ ਰੂਪ ਦੇ ਵਿੱਚ ਇਹ ਸਾਰਾ ਕੁਝ ਮੈਨੂੰ ਲਿਖ ਕੇ ਭੇਜ। ਬਟ ਉਹ ਲਿਖਤੀ ਰੂਪ ਦੇ ਵਿੱਚ ਵੀ ਬਾਅਦ ਦੇ ਵਿੱਚ ਕੋਈ ਐਕਸ਼ਨ ਨਹੀਂ ਲਿਆ ਜਾਂਦਾ। ਫਿਰ ਕੁਲਦੀਪ ਸਿੰਘ ਅੱਗੇ ਬਲਵਿੰਦਰ ਸਿੰਘ ਉਹਨਾਂ ਨਾਲ ਕੰਟੈਕਟ ਕਰਦਾ ਕਿ CBI ਨੂੰ ਅੱਗੇ ਜਾ ਕੇ ਆਪਦੀ ਸਾਰੀ ਮੂੰਹ ਜ਼ਬਾਨੀ ਦੱਸਦਾ, ਤੇ CBI Kuldeep Singh ਨੂੰ ਸਟੇਟਮੈਂਟ ਲਈ ਸੱਦਦੀ ਹੈ। ਤੇ ਉਹਨੂੰ ਜਦੋਂ CBI ਨੂੰ ਸਾਰਾ ਕੁਝ ਦੱਸਦਾ ਤੇ ਨਾਲ ਦੀ ਨਾਲ CBI Kuldeep Singh ਨੂੰ ਸਿਕਿਉਰਿਟੀ ਵੀ ਦੇ ਦਿੰਦੀ ਹੈ, ਪਰਸਨਲ ਸਿਕਿਉਰਿਟੀ, ਮੈਨੂੰ ਲੱਗਦਾ ਵੀ ਦੋ ਕਾਂਸਟੇਬਲ ਦਿੱਤੇ ਜਾਂਦੇ ਨੇ ਉਹਨੂੰ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜਾ ਗਵਾਹ ਹੁੰਦਾ ਕੁਲਦੀਪ ਸਿੰਘ, ਉਸ ਦੇ ਘਰੇ SHO Satnam Singh ਤੇ DSP Jaspal Singh ਆਉਂਦੇ ਨੇ। ਉਹ ਆ ਕੇ ਉਸ ਨੂੰ ਇੱਕ ਤਰ੍ਹਾਂ ਮਤਲਬ ਗੁੱਸੇ ਨਾਲ ਨਹੀਂ, ਇੱਕ ਤਰ੍ਹਾਂ ਦੀ ਉਹਨੂੰ ਮਿੱਠੀ ਜਿਹੀ ਧਮਕੀ ਦੇ ਕੇ ਜਾਂਦੇ ਨੇ ਕਿ ਜਿਹੜਾ ਕਿੱਕਰ ਸਿੰਘ ਸੀਗਾ, ਜਿਹਨੇ ਸਰਦਾਰ ਜਸਵੰਤ ਸਿੰਘ ਖਾਲੜਾ ਉਹਨਾਂ ਨੂੰ ਜੇਲ੍ਹ ਦੇ ਵਿੱਚ ਦੇਖਿਆ ਸੀਗਾ ਤਸ਼ੱਦਦ ਹੁੰਦਾ, ਮਤਲਬ ਕਿ ਕੁੱਟਮਾਰ ਦੇ ਨਿਸ਼ਾਨ ਦੇਖੇ ਸੀਗੇ, ਉਹ ਕਹਿੰਦੇ ਕਿ ਅਸੀਂ ਉਹਦਾ ਤਾਂ ਕੰਮ ਕਰਤਾ, ਉਹਨੂੰ ਤਾਂ ਅਸੀਂ ਝੂਠੇ ਕੇਸਾਂ ਦੇ ਵਿੱਚ ਫਸਾਤਾ ਕਿ ਵੀ ਤੂੰ ਬਚ ਕੇ ਰਹਿ, ਜਿਹੜਾ ਕੇਸ ਪੰਜਾਬ ਪੁਲਿਸ ਤੇ ਕਰ ਰਿਹਾ ਉਹੀ ਤੂੰ ਉਲਟਾ ਪਰਮਜੀਤ ਕੌਰ ਖਾਲਰਾ ਤੇ ਕੇਸ ਕਰਕੇ ਇਹਨੇ ਮੈਨੂੰ ਪੈਸੇ ਦਿੱਤੇ ਨੇ ਤੇ ਮੈਂ ਤਾਂ ਕਰਕੇ ਪੰਜਾਬ ਪੁਲਿਸ ਦੇ ਖਿਲਾਫ ਚੱਲ ਰਿਹਾ ਸੀਗਾ। ਤੇ ਕੁਲਦੀਪ ਸਿੰਘ ਨੂੰ ਨਾਲ ਦੀ ਨਾਲ ਜਿਹੜੇ SHO Satnam Singh ਤੇ ਜਸਪਾਲ ਸਿੰਘ, ਉਹ 50,000 ਰੁਪਈਆ ਦਿੰਦੇ ਨੇ। ਉਹ 50,000 ਰੁਪਈਆ ਦੇ ਕੇ ਮਤਲਬ ਕਿ ਇੱਕ ਤਰ੍ਹਾਂ ਆਪਦੇ ਤਰਫ ਕਰ ਲੈਂਦੇ ਨੇ, ਬਾਕੀ ਡਰ ਵੀ ਬਣਾਇਆ ਜਾਂਦਾ ਬਿਲਕੁਲ। ਤੇ ਕੁਲਦੀਪ ਸਿੰਘ ਹੁਣੀ ਪਰਮਜੀਤ ਕੌਰ ਖਾਲਰਾ ਉਹਨਾਂ ਤੇ ਕੇਸ ਕਰ ਦਿੰਦੇ ਨੇ। ਹਾਲਾਂਕਿ ਕੁਲਦੀਪ ਸਿੰਘ ਦੀ ਜਿਹੜੀ ਫੈਮਿਲੀ ਹੁੰਦੀ ਹੈ, ਉਹ ਪਬਲਿਕਲੀ ਆ ਕੇ ਡਿਨਾਈ ਕਰਦੀ ਹੈ ਕਿ ਨਹੀਂ, ਪਰਮਜੀਤ ਕੌਰ ਖਾਲਰਾ ਨਾ ਤਾਂ ਸਾਡੇ ਕਦੇ ਘਰੇ ਆਈ ਹੈ, ਨਾ ਸਾਡਾ ਕੋਈ ਅਸੀਂ ਮਤਲਬ ਕਿ ਕੋਈ ਰਿਸ਼ਵਤ ਵਾਲਾ ਕੰਮ ਜਾਂ ਇੱਦਾਂ ਦਾ ਕੁਛ ਨਹੀਂ ਹੋਇਆ। ਕਿਉਂਕਿ ਜਦੋਂ ਕੁਲਦੀਪ ਸਿੰਘ ਗਵਾਹੀ ਦੇਣ ਲਈ ਉੱਠਦਾ, ਉਦੋਂ ਵੀ ਉਹਦੀ ਫੈਮਿਲੀ ਕਹਿ ਰਹੀ ਹੁੰਦੀ ਹੈ ਕਿ ਤੂੰ ਇਹ ਚੱਕਰਾਂ 'ਚ ਨਾ ਪੈ, ਕਿ ਤੂੰ ਐਡਾ ਸੱਚ ਦਾ ਸਾਥੀ ਬਣਿਆ। ਬਟ ਉਹਨੂੰ ਅੰਦਰੋਂ ਇੱਕ ਪ੍ਰਮੋਸ਼ਨ ਵਾਲੀ ਵੀ ਗੱਲ ਹੁੰਦੀ ਹੈ ਤੇ ਨਾਲ ਦੀ ਨਾਲ ਉਹਨੂੰ ਇਹ ਵੀ ਹੁੰਦਾ ਕਿ ਜਦੋਂ ਮੈਨੂੰ ਇੱਕ ਰਾਜ ਪਤਾ ਹੈ ਤੇ ਜੇ ਮੇਰਾ ਕੁਛ ਨਹੀਂ ਬਣ ਰਿਹਾ ਤਾਂ ਮੈਂ ਰਾਜ ਜ਼ਰੂਰ ਵਾਪਸ ਬਾਹਰ ਲੈ ਕੇ ਆਵਾਂ।
ਉਸੇ ਟਾਈਮ ਜਿਹੜੀ ਇਹ ਮੁੱਦੇ ਤੇ ਜਿਹੜੀ ਅਟੈਂਸ਼ਨ ਹੈ, ਅਟੈਂਸ਼ਨ ਉਹ ਹੋਰ ਜ਼ਿਆਦਾ ਮਿਲਣ ਲੱਗ ਗਈ, ਕਿਉਂਕਿ ਜਿਹੜੀ ਐਮਨੈਸਟੀ ਇੰਟਰਨੈਸ਼ਨਲ ਦੀ ਰਿਪੋਰਟ ਆਉਂਦੀ ਹੈ, ਅ ਮੌਕਰੀ ਆਫ ਜਸਟਿਸ, ਉਹ ਪਬਲਿਸ਼ ਹੁੰਦੀ ਹੈ, ਜਿਹਦੇ ਨਾਲ ਕਿ ਜਿਹੜੀ ਮੀਡੀਆ ਨੂੰ ਅਟੈਂਸ਼ਨ ਆ ਉਹ ਬਹੁਤ ਮਿਲਦੀ ਹੈ। ਜਿਹੜੇ ਜਿਹੜੇ ਵੀ ਗਵਾਹ ਹੁੰਦੇ ਨੇ, ਉਹਨਾਂ ਤੇ ਲਗਭਗ ਸਾਰਿਆਂ ਤੇ ਕਿਸੇ ਨਾ ਕਿਸੇ ਤੇ ਝੂਠੇ ਮੁਕੱਦਮੇ ਪਾ ਕੇ ਕਿਸੇ ਨਾ ਕਿਸੇ ਤਰੀਕੇ ਮਤਲਬ ਉਹਨਾਂ ਨੂੰ ਚੁੱਪ ਕਰਾਇਆ ਜਾਂਦਾ। ਕਿੱਕਰ ਸਿੰਘ ਤੇ 5 ਕੇਸ ਪਾਏ ਜਾਂਦੇ ਨੇ, ਜਿਨ੍ਹਾਂ ਦੇ ਵਿੱਚੋਂ 4 'ਚ ਉਹ ਬਰੀ ਹੋ ਜਾਂਦਾ, ਪਰ ਉਹ ਪੰਜਵੇਂ ਕਰਕੇ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ। ਫਿਰ ਰਾਜੀਵ ਸਿੰਘ ਸੀਗਾ ਜਿਹੜਾ ਪੱਤਰਕਾਰ ਅਜੀਤ ਨਿਊਜ਼ ਦਾ, ਜਿਹੜਾ ਜਸਵੰਤ ਸਿੰਘ ਖਾਲੜਾ ਉਹਨਾਂ ਦੇ ਘਰੇ ਸੀ, ਜਿਹਨੇ 3 ਪੁਲਿਸ ਵਾਲੇ ਪਛਾਣੇ ਸੀਗੇ, ਉਹਦੇ ਤੇ ਵੀ ਜਿਹੜੇ ਖਾਲਿਸਤਾਨੀ ਗਰੁੱਪ ਦੇ ਅੱਗੇ ਅੱਗੇ ਕੇਸ ਪਾਏ ਜਾਂਦੇ ਨੇ ਕਿ ਇਹ ਗੈਰ ਕਾਨੂੰਨੀ ਹਥਿਆਰਾਂ ਦਾ ਲੈਣ ਦੇਣ ਕਰ ਰਹੇ ਨੇ। ਹੁਣ ਉਸ ਟਾਈਮ ਪਰਮਜੀਤ ਕੌਰ ਖਾਲੜਾ ਉਹਨਾਂ ਨੂੰ ਵੀ ਧਮਕੀਆਂ ਮਿਲ ਰਹੀਆਂ ਹੁੰਦੀਆਂ ਨੇ ਤੇ ਪਰਮਜੀਤ ਕੌਰ ਖਾਲੜਾ ਉਹਨਾਂ ਦੇ ਜਿਹੜੇ ਵਕੀਲ ਹੁੰਦੇ ਨੇ, ਉਹਨਾਂ ਨੂੰ ਵੀ ਧਮਕੀਆਂ ਮਿਲ ਰਹੀਆਂ ਹੁੰਦੀਆਂ ਨੇ। CBI ਦੀ ਜਾਂਚ ਹੈ ਜਿਹੜੀ, ਉਹ ਇੱਕ ਤਰ੍ਹਾਂ ਕੇ ਸਾਫ਼ ਸੁਥਰੀ ਜਾਂਚ ਪੜਤਾਲ ਦੀ ਤਰ੍ਹਾਂ ਸ਼ੁਰੂ ਹੁੰਦੀ ਹੈ, ਬਟ ਉਹਨਾਂ ਤੇ ਕੈਪਟਨ ਅਮਰਿੰਦਰ ਦੀ ਜਦੋਂ 97 ਦੇ ਵਿੱਚ ਸਰਕਾਰ ਹੁੰਦੀ ਹੈ, ਕੈਪਟਨ ਅਮਰਿੰਦਰ ਤੋਂ ਵੀ ਪ੍ਰੈਸ਼ਰ ਪੈਂਦਾ, ਮਤਲਬ ਕਿ ਆਪਣੀ ਸਟੇਟ ਗੌਰਮੈਂਟ ਤੋਂ ਪ੍ਰੈਸ਼ਰ ਪੈਂਦਾ ਤੇ ਨਾਲ ਦੀ ਨਾਲ ਪੰਜਾਬ ਪੁਲਿਸ ਤੋਂ ਪ੍ਰੈਸ਼ਰ ਪੈਂਦਾ ਤੇ ਯੂਨੀਅਨ ਮਿਨਿਸਟਰ ਹੁੰਦਾ ਲਾਲ ਕ੍ਰਿਸ਼ਨ ਅਡਵਾਨੀ, ਉਹ ਵੀ ਪ੍ਰੈਸ਼ਰ ਪਾ ਰਿਹਾ ਹੁੰਦਾ। ਮਤਲਬ ਕਿ ਜਿਹੜੀ ਇਨਵੈਸਟੀਗੇਸ਼ਨ ਆ ਉਹਨੂੰ ਚੰਗੀ ਤਰ੍ਹਾਂ ਸਹੀ, ਉਹਨੂੰ ਸਹੀ ਤਰ੍ਹਾਂ ਚੱਲਣ ਨਹੀਂ ਦੇ ਰਹੇ ਹੁੰਦੇ, ਉਹਦੇ ਵਿੱਚ ਅੜਚਣਾ ਪਾ ਰਹੇ ਹੁੰਦੇ ਨੇ ਵਾਰ-ਵਾਰ। ਹੁਣ ਸਭ ਤੋਂ ਪਹਿਲਾਂ ਜਿਹੜੇ ਗਵਾਹ ਨੇ, ਗਵਾਹਾਂ ਨਾਲ ਕੀ ਹੁੰਦਾ? ਕੁਲਦੀਪ ਸਿੰਘ ਦੀ ਜਿਹੜੀ ਦਲੀਲ ਹੁੰਦੀ ਆ ਉਹਨੂੰ ਖਾਰਜ ਕਰ ਦਿੰਦੀ ਹੈ CBI। ਉਹ ਕਹਿੰਦੀ ਹੈ ਕਿ ਇਹ ਇੰਨਾ ਲੇਟ ਕਿਉਂ ਹੋ ਗਿਆ, ਜੇ ਇਹਨੂੰ ਇੰਨਾ ਹੀ ਸੱਚ ਪਤਾ ਸੀਗਾ ਤੇ ਇਹ ਪਹਿਲਾਂ ਕਿਉਂ ਨਹੀਂ ਆਇਆ? ਉਹ ਤਾਂ ਨਹੀਂ ਆਇਆ ਕਿਉਂਕਿ ਅਜੀਤ ਸਿੰਘ ਸੰਧੂ ਉਦੋਂ ਜਿਉਂਦਾ ਹੁੰਦਾ। ਅਜੀਤ ਸਿੰਘ ਸੰਧੂ ਦਾ ਡਰ ਹੀ ਇੰਨਾ ਹੁੰਦਾ ਕਿ ਉਹ ਅੱਗੇ ਨਹੀਂ ਆ ਸਕਦਾ ਹੁੰਦਾ। ਤੇ ਜਿਹੜੀ ਇੱਕ ਨੀਲੀ ਵੈਨ ਹੁੰਦੀ ਹੈ ਜਿਹਦੇ ਵਿੱਚ ਸਰਦਾਰ ਜਸਵੰਤ ਸਿੰਘ ਖਾਲੜਾ ਉਹਨਾਂ ਨੂੰ ਅਗਵਾ ਕੀਤਾ ਜਾਂਦਾ, ਉਹ ਡਾਕਟਰ RS Pannu ਦੇ ਨਾਮ ਤੇ ਰਜਿਸਟਰ ਹੁੰਦੀ ਹੈ ਤੇ ਬਟ ਉਹ ਬਾਅਦ ਦੇ ਵਿੱਚ ਜਿਹੜੀ SHO Satnam Singh ਨੂੰ ਵੇਚ ਦਿੰਦਾ, ਉਹ ਸਤਨਾਮ ਸਿੰਘ ਨੂੰ ਵੇਚੇ ਤੇ ਸਤਨਾਮ ਸਿੰਘ ਉਹਨੂੰ ਚੈੱਕ ਦਿੰਦਾ, ਪਰ ਜਿਹੜਾ ਲੀਗਲੀ ਜਿਹੜਾ ਕਾਪੀਆਂ ਦੇ ਨਾਮ ਹੁੰਦਾ ਉਹ ਅਦਲਾ ਬਦਲ ਨਹੀਂ ਕੀਤਾ ਹੁੰਦਾ, ਨਾਮ ਟਰਾਂਸਫਰ ਨਹੀਂ ਕੀਤਾ ਹੁੰਦਾ। ਕਾਪੀ ਤੇ ਵੈਨ ਦੀ ਤੇ ਹਲੇ ਵੀ ਨਾਮ ਡਾਕਟਰ RS Pannu ਦਾ ਹੀ ਹੁੰਦਾ ਤੇ ਉਹਦੇ ਤੋਂ ਵੀ CBI ਇੱਕ ਕਦਮ ਪਿੱਛੇ ਲੈਂਦੀ ਹੈ। ਉਹਨਾਂ ਨੂੰ ਲੱਗਦਾ ਕਿ ਵੀ ਇਹ ਤਾਂ ਕੋਈ ਪੱਕਾ ਸਬੂਤ ਜਾਂ ਨਹੀਂ ਬਣਿਆ, ਜਿਹੜੀ ਇਨਫੋਰਮੇਸ਼ਨ ਉਹ ਮਿਸਮੈਚ ਹੋ ਰਹੀ ਹੈ। ਤੇ ਫਿਰ CBI ਜਿਹੜਾ ਹਰੀਕੇ ਕਨਾਲ ਦੇ ਉੱਤੇ ਜਿਹੜੀਆਂ ਫੂਡ ਸਟਾਲਾਂ ਜਿੱਥੇ ਲਾਸ਼ ਸਿੱਟੀ ਜਾਂਦੀ ਹੈ ਸਰਦਾਰ ਜਸਵੰਤ ਸਿੰਘ ਖਾਲੜਾ ਉਹਨਾਂ ਦੀ, ਉੱਥੇ ਜਿਹੜੇ ਕਿ ਰੇਹੜੀਆਂ ਰੂੜੀਆਂ ਹੁੰਦੀਆਂ ਨੇ ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾਂਦੀ ਹੈ। ਉਹ ਕਹਿੰਦੇ ਨੇ ਵੀ ਅਸੀਂ ਤਾਂ ਕੁਛ ਨਹੀਂ ਦੇਖਿਆ। ਮਤਲਬ ਤੁਸੀਂ ਐਂ ਦੇਖੋ ਕਿ ਕੋਈ ਐਡੇ ਵੱਡੇ ਬੰਦੇ ਦੀ ਲਾਸ਼ ਸੀਕ੍ਰੇਟਲੀ ਸਿੱਟ ਰਿਹਾ, ਨਹਿਰ ਦੇ ਵਿੱਚ ਸਿੱਟ ਰਿਹਾ, ਤੇ ਤੁਹਾਨੂੰ ਕੀ ਲੱਗਦਾ ਵੀ ਉਹ ਰੇਹੜੀਆਂ ਵਾਲੇ ਦੇ ਅੱਗੇ ਸਿੱਟੂਗਾ? ਉਹ ਤਾਂ ਹੁਣ ਇੰਨੀ ਕੁ ਤਾਂ ਕਾਮਨ ਸੈਂਸ ਹੈ ਵੀ ਉਹ ਪੁਲਿਸ ਨੇ ਜਮਾਂ ਰਾਤ ਬਰਾਤੇ ਸਿੱਟੀ ਤੇ ਬਿਲਕੁਲ ਲੋਕਾਂ ਦੇ ਨਜ਼ਰਾਂ ਤੋਂ ਦੂਰ ਹੋ ਕੇ ਸਿੱਟੀ, ਮਤਲਬ ਸੀਕ੍ਰੇਸੀ ਦੇ ਵਿੱਚ ਸਿੱਟੀ ਸੀਗੀ। ਇੱਕ ਸੁਰਜੀਤ ਸਿੰਘ ਨਾਮ ਦਾ ਬੰਦਾ ਸੀਗਾ, ਉਹ ਗਵਾਹ ਸੀਗਾ। ਉਹਨੇ ਪੰਜਾਬ ਪੁਲਿਸ ਹੈ ਜਿਹੜੀ ਇਹ ਲਾਸ਼ਾਂ ਸਿੱਟਦੀ ਦੇਖੀ ਸੀ ਆਪ ਹਰੀਕੇ ਕਨਾਲ ਦੇ ਵਿੱਚ, ਪਰ ਉਹਦੇ 'ਤੇ ਵੀ ਉਹਨੂੰ ਕੁੱਟਿਆ ਮਾਰਿਆ ਵੀ ਜਾਂਦਾ ਪੰਜਾਬ ਪੁਲਿਸ ਵੱਲੋਂ, ਡਰਾਇਆ ਧਮਕਾਇਆ ਜਾਂਦਾ, ਉਹਦਾ ਵੀ ਫੋਲੋ ਅਪ ਨਹੀਂ ਲੈਂਦੀ CBI ਚੰਗੀ ਤਰ੍ਹਾਂ। ਤੇ ਜਿਹੜਾ ਆਪਾਂ ਗੈਸਟ ਹਾਊਸ ਦੀ ਗੱਲ ਕੀਤੀ ਸੀ ਕਿ ਹਰੀਕੇ ਇਰੀਗੇਸ਼ਨ ਡਿਪਾਰਟਮੈਂਟ ਦਾ ਜਿਹੜਾ ਗੈਸਟ ਹਾਊਸ ਆ, ਉੱਥੇ ਸਾਰੇ ਅਫਸਰਾਂ ਨੇ ਬਾਅਦ ਦੇ ਵਿੱਚ ਸ਼ਰਾਬ ਪੀਤੀ ਤੇ ਹੋਰ ਖਾਧਾ ਪੀਤਾ। ਉੱਥੇ ਜਾ ਕੇ ਰਜਿਸਟਰ ਦੇ ਵੀ ਚੈੱਕ ਹੁੰਦੇ ਨੇ, ਉੱਥੇ ਜਾ ਕੇ ਰਜਿਸਟਰਾਂ ਦੇ ਵਿੱਚ ਨਾਮ ਦੇਖੇ ਜਾਂਦੇ ਨੇ ਤੇ ਉਹ ਨਾਮਾਂ ਦੇ ਵਿੱਚ ਅਜੀਤ ਸਿੰਘ ਸੰਧੂ ਦਾ ਨਾਮ ਨਹੀਂ ਹੁੰਦਾ। ਤੇ ਉਹੀ ਗੱਲ ਹੈ ਕਿ ਮੈਂ ਕਿ ਮਤਲਬ ਕਤਲ ਕਰਨ ਚੱਲਿਆ ਤੇ ਮੈਂ ਉੱਥੇ ਐ ਸਬੂਤ ਕਿਉਂ ਛੱਡਦਾ ਜਾਊਂਗਾ, ਉੱਥੇ ਮੈਂ ਆਪਦਾ ਨਾਮ ਕਿਉਂ ਲਿਖਵਾਉਣਾ ਜਾਊਂਗਾ? ਇਹ ਤਾਂ ਫਿਰ ਵੀ ਕਾਮਨ ਸੈਂਸ ਹੈ। ਬਟ ਆਪਾਂ ਨੂੰ ਇਹ ਵੀ ਪਤਾ ਵੀ ਕਈ ਲੀਗਲ ਚੀਜ਼ਾਂ ਦੇ ਵਿੱਚ ਸਾਰੀਆਂ ਦੇ ਵਿੱਚ ਲਗਭਗ ਲੂਪ ਹੋਲ ਹੁੰਦੇ ਹੀ ਨੇ। ਜੇ ਤੁਸੀਂ ਕਹਿੰਦੇ ਹੋ ਕਿ ਮੈਂ ਸਿੱਧਾ ਕਾਨੂੰਨੀ ਅਦਾਰੇ 'ਤੇ ਹੀ ਚੱਲਣਾ, ਕਾਨੂੰਨੀ ਤਰੀਕੇ ਨਾਲ ਚੱਲਣਾ, ਉਹ ਬਹੁਤ ਵਾਰ ਸੱਚ ਉਹਦੇ 'ਚ ਨਹੀਂ ਮਿਲਦਾ, ਕਿਉਂਕਿ ਜਿਹੜਾ ਲਾਅ ਐਂਡ ਆਰਡਰ ਹੈ ਉਹਦੀਆਂ ਜਿਹੜੀਆਂ ਨਾ ਲੇਅਰਾਂ ਨੇ ਬਹੁਤ, ਉਹ ਵੀ ਮੈਂ ਤਾਂ ਐਈਂ ਕਰਨਾ, ਅਸੀਂ ਜੇ ਉਹ ਆਊਟ ਆਫ the book ਨਹੀਂ ਕਹਿਣ ਦਾ ਭਾਵ ਜਾਂਦੇ, ਮਤਲਬ ਉਹ ਬਾਏ ਦਾ ਬੁੱਕ ਹੀ ਚੱਲਦੇ ਨੇ। ਪਰ ਇੱਥੇ ਤਾਂ ਕਈ ਚੀਜ਼ਾਂ ਬਾਏ ਦਾ ਬੁੱਕ ਆਪਦੇ ਹਿਸਾਬ ਦੇ ਨਾਲ ਬਾਏ ਦਾ ਬੁੱਕ ਵਾਲੀਆਂ ਵੀ ਮੰਨੀਆਂ ਨਹੀਂ ਸੀ ਜਾ ਰਹੀਆਂ। ਇਹ ਸਾਰੇ ਨਾਮਾਂ ਦੇ ਵਿੱਚ ਆਪਾਂ ਪਹਿਲਾਂ ਪਿਛਲੀ ਵੀਡੀਓ ਦੇ ਵਿੱਚ ਵੀ ਨਾਮ ਲਏ ਸੀਗੇ, DSP Jaspal, SHO Satnam, Surinderpal, Jasvir Singh, ਇਹ ਸਾਰੇ ਨਾਮ ਸੀਗੇ। ਤੇ ਇਹਨਾਂ ਦੇ ਵਿੱਚ ਇੱਕ ਬਲਵਿੰਦਰ ਸਿੰਘ ਘੋੜਾ ਦਾ ਨਾਮ ਸੀਗਾ, ਜਿਹੜਾ ਕਿ ਕੁਲਦੀਪ ਸਿੰਘ ਇਹ ਸਾਰਿਆਂ ਦੇ ਨਾਮ ਲੈਂਦਾ ਕਿ ਇਹ ਸਾਰੇ ਉੱਥੇ ਮੌਜੂਦ ਸੀਗੇ, ਅਰਵਿੰਦਰਪਾਲ ਦਾ ਵੀ ਨਾਮ ਲੈਂਦਾ। ਉਹ ਬਲਵਿੰਦਰ ਸਿੰਘ ਘੋੜਾ ਸੀਗਾ ਜਿਹੜਾ, ਉਹਦਾ 1999 ਦੇ ਵਿੱਚ ਉਹ ਗਾਇਬ ਹੋ ਜਾਂਦਾ, ਉਹਦਾ ਕੁਛ ਪਤਾ ਨਹੀਂ ਲੱਗਦਾ ਕਿ ਕਿੱਧਰ ਨੂੰ ਗਿਆ, ਗਾਇਬ ਹੋ ਗਿਆ ਤਾਂ ਆਪਾਂ ਸਮਝ ਹੀ ਸਕਦੇ ਹਾਂ ਕਿ ਕਿਵੇਂ ਗਾਇਬ ਹੋ ਗਿਆ। ਤੇ ਉਹ ਚੀਜ਼ ਨੇ ਜਿਹੜਾ ਕੇਸ ਆ ਉਹ ਹੋਰ ਮਜ਼ਬੂਤ ਕਰਨਾ ਹੁੰਦਾ ਕਿ ਦੇਖੋ ਇਹ ਬੰਦਾ ਵੀ ਗਾਇਬ ਹੋ ਗਿਆ ਤੇ ਮਤਲਬ ਕੁਛ ਨਾ ਕੁਛ ਫਿਸ਼ੀ ਹੈਗਾ, ਸਮਥਿੰਗ ਫਕਡ ਅਪ ਚੱਲ ਰਿਹਾ। ਪਰ ਉਹ ਚੀਜ਼ ਨੂੰ CBI ਆਪਦੇ ਤਰਫ ਹੋਰ ਸਿੱਟ ਲੈਂਦੀ ਆ। ਉਹ ਕਹਿੰਦੀ ਹੈ ਕਿ ਦੇਖੋ ਜਿਹਦਾ ਨਾਮ ਲੈ ਰਹੇ ਸੀਗੇ ਇਹ ਵੀ ਗਾਇਬ ਹੋ ਗਿਆ, ਕਿ ਮਤਲਬ ਕਿ ਉਹ ਕਹਿੰਦੀ ਹੈ ਕਿ ਪੁਖਤਾ ਸਬੂਤ ਨਹੀਂ ਹੈਗੇ ਇਹਨਾਂ ਦੇ, ਅਸੀਂ ਇਹਨਾਂ ਦੇ ਇਕੱਲੇ ਦੇ ਉੱਤੇ ਅਸੀਂ ਇਨਵੈਸਟੀਗੇਸ਼ਨ ਆਪਦੀ ਹੋਰ ਸੋਲਿਡ ਨਹੀਂ ਕਰ ਸਕਦੇ। ਹੁਣ 25 ਜੁਲਾਈ 1998 ਦੇ ਵਿੱਚ ਪਟਿਆਲਾ ਸੈਸ਼ਨ ਕੋਰਟ ਹੈ ਜਿਹੜਾ, ਉਹ ਇਹ ਗੱਲ ਕਹਿੰਦਾ ਕਿ ਜਿਹੜੇ ਸਬੂਤ ਨੇ ਉਹ ਆਪਣੇ ਕੋਲ ਇੰਨੇ ਜ਼ਿਆਦਾ ਨਹੀਂ ਹੈਗੇ ਤੇ ਜਿਹੜੇ ਮਰਡਰ ਦੇ ਚਾਰਜ ਨੇ, ਮਰਡਰ ਦੇ ਚਾਰਜ ਲਾਏ ਜਾਂਦੇ ਨੇ DSP Jaspal Singh ਤੇ, SHO Raspal ਤੇ, ਤੇ ASI Amarjit ਤੇ, ਤੇ ਜਿਹੜੇ ਬਾਕੀ ਹੁੰਦੇ ਨੇ ਕਾਂਸਟੇਬਲ ਹੁੰਦੇ ਨੇ ਉਹਨਾਂ ਦੇ ਸਾਰਿਆਂ ਤੇ ਕਿਡਨੈਪਿੰਗ ਦੇ ਚਾਰਜ ਲਾਏ ਜਾਂਦੇ ਨੇ। ਤੇ ਬਹੁਤ ਲੰਬਾ ਟਾਈਮ ਜਿਹੜੀ ਪ੍ਰੋਗਰੈਸ ਆ ਉਹ ਡਿਲੇ ਹੋਈ ਜਾਂਦੀ ਹੈ, ਮਤਲਬ ਕਿ ਡਿਲੇ ਟੈਕਟਿਕ ਜਿਵੇਂ ਸਰਕਾਰਾਂ ਸਾਰਿਆਂ ਦੇਸ਼ਾਂ ਦੇ ਵਿੱਚ ਕਰਦੀਆਂ ਹੁੰਦੀਆਂ ਨੇ ਕਿ ਕਿਹੜੇ ਇੱਥੇ ਟਾਈਮ ਪਾਈ ਜਾਓ ਹੋਰ, ਇਹ ਲੋਕ ਜਿਹੜੇ ਵੀ ਹੱਕ ਮੰਗ ਰਹੇ ਨੇ ਆਪੇ ਸੁੱਕ ਸੁੱਕ ਕੇ ਮਤਲਬ ਕਹਿ ਦੇਣਗੇ ਕਿ ਬਸ ਸਾਡੇ ਹੱਥ ਖੜ੍ਹੇ ਨੇ ਵੀ ਸਾਨੂੰ ਇਨਸਾਫ ਮਿਲਦਾ ਤਾਂ ਹੈ ਨਹੀਂ, ਤਾਂ ਉਹ ਆਪੇ ਘਰੇ ਬਹਿ ਜਾਣਗੇ। 1997 ਦੇ ਵਿੱਚ ਆਪਾਂ ਹੋਰ ਗੱਲ ਕਰਨੀ ਭੁੱਲ ਗਏ ਕਿ CCDP ਬਣਦੀ ਹੈ, Committee for Coordination on Disappearances in Punjab, ਜਿਹੜੀਆਂ ਕਿ ਪੰਜਾਬ ਦੇ ਵਿੱਚ ਲਾਸ਼ਾਂ, ਮਤਲਬ ਲੋਕ ਗਾਇਬ ਹੋ ਰਹੇ ਨੇ, ਉਹਨਾਂ ਦੇ ਇੱਕ ਕਮੇਟੀ ਬਣਦੀ ਹੈ ਤੇ ਉਹ ਟਰੁੱਥ ਕਮਿਸ਼ਨ ਦੀ ਮੰਗ ਕਰਦੀ ਹੈ। ਹੁਣ ਟਰੁੱਥ ਕਮਿਸ਼ਨ ਕੀ ਹੁੰਦਾ? ਟਰੁੱਥ ਕਮਿਸ਼ਨ ਜਦੋਂ ਕਦੇ ਵੀ ਕਿਸੇ ਦੇਸ਼ ਦੇ ਵਿੱਚ ਕੋਈ ਵੀ ਸਿਵਲ ਵਾਰ ਹੁੰਦੀ ਹੈ ਜਾਂ ਦੇਸ਼ ਦੇ ਵਿੱਚ ਆਪਦੀ ਲੜਾਈ ਹੁੰਦੀ ਹੈ, ਆਪਦਾ ਘਾਣ ਹੁੰਦਾ ਮਿਨੋਰਟੀਆਂ ਨਾਲ ਜਾਂ ਮੈਜੋਰਟੀਆਂ ਨਾਲ, ਵਟਐਵਰ ਕੋਈ ਵੀ ਰੀਜ਼ਨ ਹੋ ਸਕਦਾ, ਉਦੋਂ ਉਸ ਤੋਂ ਬਾਅਦ ਦੇ ਵਿੱਚ ਉਹਦੀ ਜਾਂਚ ਪੜਤਾਲ ਲਈ ਅੱਗੇ ਕਿ ਅਸੀਂ ਹਾਂ ਵਧੀਆ ਤਰੀਕੇ ਨਾਲ ਮੂਵ ਔਨ ਕਰ ਸਕੀਏ, ਲੋਕਾਂ ਨੂੰ ਇਨਸਾਫ ਮਿਲ ਸਕੇ, ਜਿਹੜੇ ਪਹਿਲਾਂ ਕਲਪਰੇਟ ਸੀਗੇ ਉਹਨਾਂ ਦਾ ਨਾਮ ਅੱਗੇ ਆ ਸਕੇ, ਤਾਂ ਜਿਹੜੇ ਆਪਣੇ ਦੇਸ਼ ਦੇ ਨਾਗਰਿਕ ਨੇ ਉਹ ਸੁੱਖੀ ਸਾਂਦੀ, ਉਹਨਾਂ ਨੂੰ ਮਤਲਬ ਕਿ ਹੌਸਲਾ ਹੋ ਜੇ ਕਿ ਹਾਂ ਅੱਗੇ ਲਈ ਸਾਡੇ ਲਈ ਬਿਹਤਰੀ ਦਾ ਜਿਹੜਾ ਰਾਹ ਹੈ ਉਹ ਬਣ ਗਿਆ। ਉਹ ਟਰੁੱਥ ਕਮਿਸ਼ਨ 1970 ਤੱਕ ਲਗਭਗ ਬਹੁਤ ਦੇਸ਼ਾਂ ਦੇ ਵਿੱਚ, 70-80 ਤੱਕ ਬਹੁਤ ਦੇਸ਼ਾਂ ਦੇ ਵਿੱਚ ਇਹ ਚੀਜ਼ ਲਾਗੂ ਹੋਈ ਸੀ, ਬਣਿਆ ਸੀਗਾ। ਅਰਜਨਟੀਨਾ ਹੋ ਗਿਆ, ਚਿੱਲੀ ਹੋ ਗਿਆ, ਇਹੋ ਜਿਹੇ ਬਹੁਤ ਦੇਸ਼ਾਂ ਦੇ ਵਿੱਚ ਬਣਿਆ ਸੀ। ਤੇ CCDP ਹੁੰਦੀ ਹੈ ਜਿਹੜੀ ਕਮੇਟੀ, ਉਹ ਟਰੁੱਥ ਕਮਿਸ਼ਨ ਦੀ ਮੰਗ ਕਰਦੀ ਹੈ ਕਿ ਟਰੁੱਥ ਕਮਿਸ਼ਨ ਬਣਾਇਆ ਜਾਵੇ ਤੇ ਜਿਹੜੀ ਕਿ ਸਾਰੀ ਜਾਂਚ ਪੜਤਾਲ ਕਰੂਗਾ ਤੇ ਅੱਗੇ ਆਪਣੇ ਸੱਚ ਲੈ ਕੇ ਆਊਗਾ। ਪਰ ਜਿਹੜੀ ਟਰੁੱਥ ਕਮਿਸ਼ਨ ਹੈ ਉਹ ਇੰਡੀਆ ਦੇ ਵਿੱਚ ਬਣਿਆ ਨਹੀਂ ਗਿਆ ਹੁੰਦਾ। ਮਤਲਬ ਮੈਨੂੰ ਇਹ ਬੜੀ ਵੀਅਰਡ ਜਿਹੀ ਗੱਲ ਲੱਗੀ ਕਿ ਉਹ not just ਕਿ ਇਹ ਕੇਸ ਤੇ ਨਹੀਂ ਬਣਾਇਆ, ਉਹ ਵੈਸੇ ਕੁਝ ਵੀ ਇੰਡੀਆ ਦੇ ਵਿੱਚ ਕੁਝ ਵੀ ਹੋਇਆ ਤਾਂ ਟਰੁੱਥ ਕਮਿਸ਼ਨ ਬਣਾਇਆ ਨਹੀਂ ਗਿਆ ਸੀ ਕਦੇ ਵੀ। ਕਿਸੇ ਵੀ ਦੇਸ਼ ਦੇ ਵਿੱਚ ਕਿਸੇ ਵੀ ਲੋਕਾਂ ਤੇ ਤਸ਼ੱਦਦ ਹੁੰਦੀ ਆ, ਆਪਾਂ ਇਤਿਹਾਸ ਪੜ੍ਹਦੇ ਹਾਂ, ਆਪਾਂ ਨੂੰ ਪਤਾ ਕਿ ਇਹ ਇਕੱਲਾ ਭਾਰਤ ਨਹੀਂ, ਇਹ ਸਾਰੇ ਦੇਸ਼ਾਂ ਦੇ ਵਿੱਚ, ਚਾਹੇ ਰਸ਼ੀਆ ਲਾ ਲਓ, ਜਰਮਨੀ ਲਾ ਲਓ, ਅਮਰੀਕਾ, ਕੈਨੇਡਾ, ਜਿਹੜੇ ਵੀ ਦੇਸ਼ ਲਾ ਲਓ, ਜਿਹੜੀਆਂ ਵੀ ਘੱਟ ਗਿਣਤੀ ਕਮਿਊਨਿਟੀਆਂ ਨੇ ਉਹਨਾਂ ਤੇ ਬਹੁਤ ਟਾਈਮ ਤਸ਼ੱਦਦ ਹੁੰਦਾ ਹੈ, ਹੁੰਦਾ ਰਿਹਾ। ਮਤਲਬ ਚਾਹੇ ਪਹਿਲਾਂ ਰਾਜਿਆਂ ਦੇ ਟਾਈਮ ਕੀ, ਚਾਹੇ ਹੁਣ ਜਦੋਂ ਡੈਮੋਕ੍ਰੇਸੀਆਂ ਆ ਗਈਆਂ, ਸਰਕਾਰਾਂ ਬਣ ਗਈਆਂ, ਬਟ ਉਹਨੂੰ ਭੁਲਾਉਣ ਦਾ ਜਾਂ ਉਹਨੂੰ ਇੱਕ ਜਿਹੜਾ ਉਹ ਸੱਟ ਨੂੰ ਦੇ ਮੱਲ੍ਹਮ ਪੱਟੀ ਕਰਨ ਦਾ ਇੱਕ ਕਾਰਨ, ਇੱਕ ਰੀਜ਼ਨ ਇਹ ਹੁੰਦਾ ਕਿ ਉਹਦੀ ਜਾਂਚ ਪੜਤਾਲ ਹੈ ਜਿਹੜੀ ਬਾਅਦ ਦੇ ਵਿੱਚ ਉਹ ਸਹੀ ਹੋ ਜਾਵੇ, ਕਿ ਲੋਕਾਂ ਨੂੰ ਲੱਗੇ ਕਿ ਚਲੋ ਸਾਨੂੰ ਐਟ the and ਦਾ ਇਨਸਾਫ ਮਿਲ ਗਿਆ। ਪਰ ਉਹ ਜਿਹੜਾ ਟਰੁੱਥ ਕਮਿਸ਼ਨ ਨਹੀਂ ਬਣਾਇਆ ਜਾਂਦਾ ਉਹਦਾ ਉੱਥੇ ਵੀ ਕਿਤੇ ਨਾ ਕਿਤੇ ਇਹ ਚੀਜ਼ਾਂ ਕਰਕੇ ਵੀ ਮੈਂ ਮੰਨਦਾ ਕਿ ਜਿਹੜਾ ਆਪਣੇ ਪੰਜਾਬ ਦੇ ਲੋਕਾਂ ਦੇ ਵਿੱਚ ਸਰਕਾਰ ਪ੍ਰਤੀ ਜਾਂ ਦਿੱਲੀ ਪ੍ਰਤੀ ਰੋਸ ਹੈ, ਇਹ ਚੀਜ਼ਾਂ ਕਰਕੇ ਵੀ ਥੋੜ੍ਹਾ ਜਿਹਾ ਵੱਧਦਾ। ਆਪਾਂ ਗੱਲ ਕੀਤੀ ਸੀਗੀ ਕਿ ਜਿਹੜੇ ਕਾਲੇ ਕਾਨੂੰਨ ਸੀਗੇ, ਡਰਾਕੋਨੀਅਨ ਲਾਅ ਕਹਿੰਦੇ ਸੀ ਜਿਨ੍ਹਾਂ ਨੂੰ, ਟਾਡਾ ਵਰਗੇ ਜਿਹੜੇ ਲਾਅ ਸੀਗੇ, ਉਹਨਾਂ ਦੇ ਵਿੱਚ ਜਿਹੜੀ ਪੁਲਿਸ ਨੂੰ, ਅਥਾਰਟੀਜ਼ ਨੂੰ ਜਿਹੜੀ ਪਾਵਰ ਸੀਗੀ ਉਹ ਬਹੁਤ ਜ਼ਿਆਦਾ ਦਿੱਤੀ ਗਈ ਸੀ। ਜਿਵੇਂ ਕਿ ਜਿਹੜਾ ਕਿ ਟਰਾਇਲ ਤੋਂ ਬਿਨਾਂ ਡਿਟੈਂਸ਼ਨ ਕਰ ਸਕਦੇ ਸੀ, ਮਤਲਬ ਉਹ ਜਿਹੜਾ ਕਿ ਆਪਦੇ ਅੰਡਰ ਰੱਖ ਸਕਦੇ ਸੀਗੇ। ਬੇਲ ਸੀਗੀ ਜਿਹੜੀ ਉਹ ਸਾਲ ਤੱਕ ਬੇਲ ਨਹੀਂ ਸੀ ਅਪਰੂਵ ਹੁੰਦੀ, ਸਾਲ ਤੋਂ ਬਾਅਦ ਦੇ ਵਿੱਚ ਕੀਤਾ, ਮਤਲਬ ਇਹ ਸਾਰਾ ਕੁਝ ਪਤਾ ਲੱਗਦਾ ਸੀਗਾ। ਤੇ ਜਿਹੜਾ ਕਿ ਮਿਲਟਰੀ ਸੀਗੀ, ਮਿਲਟਰੀ ਨੂੰ ਪਾਵਰ ਬਹੁਤ ਦੇਤੀ ਸੀਗੀ, ਉਹ ਕਿਸੇ ਟਾਈਮ ਵੀ ਜਾ ਕੇ ਕਿਸੇ ਦੇ ਵੀ ਘਰੇ ਸਰਚ ਕਰ ਸਕਦੇ ਸੀ, ਅਰੈਸਟ ਕਰ ਸਕਦੇ ਸੀਗੇ, ਜੇ ਉਹਨਾਂ ਨੂੰ ਲੱਗਦਾ ਕਿ ਇੱਥੇ ਕੋਈ ਮਿਲੀਟੈਂਸੀ ਨਾਲ ਕੋਈ ਸੰਬੰਧ ਨੇ ਕਿਸੇ ਦੇ ਜਾਂ ਕੋਈ ਮਿਲੀਟੈਂਟ ਸਾਨੂੰ ਕੋਈ ਰਹਿ ਰਿਹਾ ਹੈ, ਕੁਛ ਵੀ, ਮਤਲਬ ਕੁਛ ਵੀ ਲਿੰਕ, ਦੂਰ ਦੂਰ ਦਾ ਲਿੰਕ ਹੈ, ਤੇ ਉਹ ਘਰ ਨੂੰ ਵੀ ਅੱਗ ਲਾ ਦਿੰਦੇ ਸੀ। ਮਤਲਬ ਕਿ ਇਹੋ ਜਿਹੀਆਂ ਜਿਹੜੀਆਂ ਪਾਵਰਾਂ ਸੀਗੀਆਂ, ਉਹ ਆ ਗਈਆਂ ਸੀਗੀਆਂ। ਤੇ ਜਿਹੜਾ ਪੁਲਿਸ ਦੀ ਕਸਟਡੀ ਦੇ ਵਿੱਚ ਜਿਹੜਾ ਐਵੀਡੈਂਸ, ਮੰਨ ਲਓ ਪੁਲਿਸ ਕੁੱਟਮਾਰ ਕਰਕੇ ਕਿ ਕੋਈ ਜਿਹੜਾ ਕਹਿੰਦੇ ਹੁੰਦੇ ਨੇ ਸਟੇਟਮੈਂਟ ਹੈ, ਉਹ ਲੈ ਰਹੀ ਹੈ, ਤੇ ਉਹ ਸਟੇਟਮੈਂਟ ਉਹ ਐਜ਼ ਅ ਸਬੂਤ ਹੀ ਮੰਨੀ ਜਾਂਦੀ ਸੀ। ਉਹ ਐਦਾਂ ਨਹੀਂ ਸੀਗਾ ਕਿ ਉਹਦੇ 'ਤੇ ਕੋਈ ਬਾਅਦ ਦੇ ਵਿੱਚ ਦੇਖਿਆ ਜਾਂਦਾ ਸੀ ਕਿ ਹਾਂ, ਹੋ ਸਕਦਾ ਇਹ ਪ੍ਰੈਸ਼ਰ ਦੇ ਥੱਲੇ ਲਈ ਗਈ ਹੋਵੇ ਜਾਂ ਕੁਛ ਵੀ। ਜਿਹੜੀ ਆਪਾਂ ਗੱਲ ਕੀਤੀ ਹੈ ਕਿ 1000 ਇੱਕ ਸਾਲ ਬਿਨਾਂ ਬੇਲ ਤੋਂ ਬੰਦਾ ਡਿਟੇਨ ਕਰਕੇ ਰੱਖਦੇ ਸੀਗੇ, ਇਹ ਜਿਹੜੇ ਐਕਚੁਅਲ ਕਾਨੂੰਨ ਸੀਗੇ ਉਹਨਾਂ ਦੇ ਖਿਲਾਫ ਸੀ। ਮਤਲਬ ਕਹਿਣ ਦਾ ਭਾਵ ਕਿ ਜਿਹੜੇ ਬੇਸਿਕ ਕਾਨੂੰਨ ਚੱਲ ਰਹੇ ਸੀ ਆਪਣੇ ਭਾਰਤ ਦੇ ਵਿੱਚ, ਉਹ ਸਾਰੇ ਕਾਨੂੰਨਾਂ ਨੂੰ ਤਹਿਸ ਨਹਿਸ ਕਰ ਰਹੇ ਸੀਗੇ ਟਾਡਾ ਦੀ ਜਿਹੜੀਆਂ ਪਾਵਰਾਂ ਸੀਗੀਆਂ। ਤੇ ਸੁਪਰੀਮ ਕੋਰਟ ਇਹ ਗੱਲ ਵੀ ਕਹਿੰਦੀ ਹੈ ਕਿ ਜਿਹੜੀਆਂ ਜਦੋਂ ਜਦੋਂ 1980 ਦੇ ਤੋਂ ਹੀ ਟਾਡਾ ਦੀਆਂ ਪਾਵਰਾਂ ਸ਼ੁਰੂ ਹੋ ਜਾਂਦੀਆਂ, ਸੁਪਰੀਮ ਕੋਰਟ ਇਹ ਗੱਲ ਕਹਿੰਦੀ ਹੈ, ਕਿਉਂਕਿ ਬਹੁਤ ਬੰਦਿਆਂ ਤੋਂ ਜਿਹੜੇ ਸਵਾਲ ਉਠਾਏ ਜਾਂਦੇ ਨੇ, ਬਹੁਤ ਲੋਕਾਂ ਸਵਾਲ ਉਠਾਉਂਦੇ ਨੇ ਲੀਡਰ ਜਾਂ ਕਿਵੇਂ ਵੀ ਹੈ ਨਾ, ਕਿ ਇਹਨਾਂ ਨੂੰ ਇੰਨੀਆਂ ਪਾਵਰਾਂ ਨਾ ਦਿੱਤੀਆਂ ਜਾਣ ਕਿ ਇਹ ਘਾਣ ਕਰਨਗੇ ਨੈਸ਼ਨਲ ਯੂਨਿਟੀ ਦੇ ਨਾਮ 'ਤੇ। ਪਰ ਸੁਪਰੀਮ ਕੋਰਟ ਕਹਿੰਦੀ ਹੈ ਕਿ ਨਹੀਂ ਵੀ ਇਹ ਜ਼ਰੂਰੀ ਹੈ ਵੀ ਵਾਇਲੇਸ਼ਨ, ਡਿਸਪਾਈਟ ਆਫ ਵਾਇਲੇਸ਼ਨ, ਕਿ ਜਿਹੜੀ ਟ੍ਰੈਡੀਸ਼ਨਲ ਲਾ ਨੇ ਜਿਹੜੇ ਉਹਨਾਂ ਦੇ ਖਿਲਾਫ ਜਾਂਦੀ ਹੈ, ਪਰ ਇਹ ਉੱਥੇ ਏਰੀਏ ਦੇ ਵਿੱਚ ਠੱਲ ਪਾਉਣ ਲਈ ਜ਼ਰੂਰੀ ਹੈ। ਹੁਣ ਆਪਾਂ NHRC ਦੀ ਗੱਲ ਕੀਤੀ ਸੀ, National Human Right Council Committee ਜਾਂ ਕਾਉਂਸਲ, ਸਮਥਿੰਗ Like that. ਆਪਾਂ ਇਹਦੀ ਗੱਲ ਕੀਤੀ ਸੀ ਕਿ ਇਹ 1993 ਦੇ ਵਿੱਚ ਪੰਜਾਬ ਆਪਣੇ ਭਾਰਤ ਦੇ ਵਿੱਚ ਬਣੀ ਸੀਗੀ। ਇਹ ਬਣੀ ਕਿਉਂ ਸੀ? ਕਿਉਂਕਿ ਵੀਐਨਾ ਦੇ ਵਿੱਚ ਜਿਹੜੀ ਵਰਲਡ ਕਾਨਫਰੰਸ ਹੋਣੀ ਸੀਗੀ ਹਿਊਮਨ ਰਾਈਟਸ ਦੀ, ਤੇ ਉਹਦੇ ਤੋਂ ਪਹਿਲਾਂ ਆਪਣੇ ਭਾਰਤ ਦਾ ਕ੍ਰਿਟਿਸਿਜ਼ਮ ਹੋ ਰਿਹਾ ਸੀਗਾ, ਤਾਂ ਕਰਕੇ ਅੰਡਰ ਪ੍ਰੈਸ਼ਰ, ਨਾ ਕਿ ਲੋਕਾਂ ਨੂੰ ਹੱਕ ਦਿਵਾਉਣ ਲਈ, ਉਹ ਅੰਡਰ ਪ੍ਰੈਸ਼ਰ ਬਾਹਰੋਂ ਜਿਹੜੀ ਬੇਇੱਜ਼ਤੀ ਨਾ ਝੱਲਣੀ ਪਵੇ, ਉਹਦੇ ਕਰਕੇ NHRC ਦੀ ਸਥਾਪਨਾ ਹੋਈ ਸੀਗੀ। ਤੇ NHRC ਨੇ ਜਿਹੜਾ ਇਹ ਕੇਸ ਸੀਗਾ, ਇਹਦੀ ਚਾਰ ਭਾਗਾਂ ਦੇ ਵਿੱਚ, ਚਾਰ ਫੇਸਸ ਦੇ ਵਿੱਚ ਵੰਡਿਆ ਗਿਆ ਤੇ 6 ਸਾਲ ਲਗਭਗ ਜਿਹੜੀ ਇਨਵੈਸਟੀਗੇਸ਼ਨ ਆ ਉਹ ਚੱਲਦੀ ਰਹੀ। ਹੁਣ ਇਹਦੇ 'ਚ ਕਈ ਨਾ ਉਹ ਸੀਗੀਆਂ ਜਿਨ੍ਹਾਂ ਤੇ ਇਹ ਹੱਥ ਪਾ ਨਹੀਂ ਸੀ ਸਕਦੀ, ਮਤਲਬ ਕਿ ਕਈ ਪਾਵਰ ਲਿਮਿਟੇਸ਼ਨ ਸੀਗੀਆਂ। ਉਹ ਕੀ ਸੀਗੀਆਂ ਕਿ ਇਹ ਸਿੱਧਾ ਡਾਇਰੈਕਟਲੀ ਹੈ ਜਿਹੜਾ ਉਹ ਜਿਹੜੇ ਅਫੀਸ਼ੀਅਲਸ ਨੇ ਜਾਂ ਮਿਲਟਰੀ ਵਾਲੇ ਜਾਂ ਪੰਜਾਬ ਪੁਲਿਸ ਵਾਲੇ, ਉਹਨਾਂ ਨੂੰ ਸਿੱਧਾ, ਅਫੀਸ਼ੀਅਲਸ ਨੂੰ ਸਿੱਧਾ ਇਨਵੈਸਟੀਗੇਟ ਨਹੀਂ ਕਰ ਸਕਦੀ। ਇਹਨਾਂ ਨੂੰ ਪੰਜਾਬ ਪੁਲਿਸ ਨੂੰ ਇਨਵੈਸਟੀਗੇਟ ਕਰਨ ਲਈ ਪੰਜਾਬ ਪੁਲਿਸ ਦੀ ਉਹ ਮਦਦ ਲੈਣੀ ਪੈਣੀ ਹੈ, ਮਤਲਬ ਫੋਰਸਸ ਦੀ ਉਹ ਮਦਦ ਲੈਣੀ ਪੈਣੀ ਹੈ, ਤੇ ਇਹ ਗੌਰਮੈਂਟ ਏਜੰਸੀਆਂ 'ਤੇ ਡਿਪੈਂਡ ਰਹੂਗੀ। ਮਤਲਬ ਕਿ ਇਹ ਫੈਕਟ ਚੈੱਕ ਵਾਲੀ ਸਿਰਫ ਕਾਉਂਸਲ ਬਣ ਕੇ ਰਹਿ ਜੂਗੀ। ਪਰ ਇਹਨੂੰ ਕੀ ਕੀਤਾ ਗਿਆ? ਇਹਨੂੰ ਸੁਪਰੀਮ ਕੋਰਟ ਵੱਲੋਂ ਫੁੱਲ ਫਲੈਜਡ ਪਾਵਰ ਦਿੱਤੀ ਗਈ। NHRC ਨੂੰ ਪੂਰਾ ਕਿਹਾ ਗਿਆ ਵੀ ਤੂੰ ਜੋ ਹੁੰਦਾ ਉਹ ਕਰੋ, ਤੁਸੀਂ ਜਿੰਨੀ ਪਾਵਰ ਤੁਹਾਨੂੰ ਮਿਲ ਚਾਹੀਦੀ ਹੈ ਤੁਸੀਂ ਉਹ ਲਓ, ਪਰ ਤੁਸੀਂ ਸੱਚ ਸਾਹਮਣੇ ਲੈ ਕੇ ਆਓ।
ਪਰ ਪੰਜਾਬ ਪੁਲਿਸ ਤੇ ਪੰਜਾਬ ਦੀ ਸਰਕਾਰ ਹੈ ਜਿਹੜੀ, ਉਹ ਰੌਲਾ ਪਾ ਰਹੀ ਹੁੰਦੀ ਹੈ। ਉਹ ਕਹਿ ਰਹੀ ਹੁੰਦੀ ਹੈ ਕਿ NHRC ਨੂੰ ਇੰਨੀ ਪਾਵਰ ਨਾ ਦਿੱਤੀ ਜਾਵੇ। ਪੰਜਾਬ ਪੁਲਿਸ ਇਹ ਵੀ ਕਹਿੰਦੀ ਹੈ ਕਿ ਜਿਹੜਾ NHRC ਉਹ 1 ਸਾਲ ਤੋਂ ਪਿਛਲਾ ਜਿਹੜਾ ਰਿਕਾਰਡ ਹੈ, 1 ਸਾਲ ਤੋਂ ਪੁਰਾਣੇ ਕੇਸ ਨੇ, ਉਹ ਨਹੀਂ ਦੇਖ ਸਕਦੀ ਤੇ ਇਹ ਫੈਕਟ ਫਾਊਂਡਿੰਗ ਬਾਡੀ ਹੈ, ਇਹ ਆਪ ਮਤਲਬ ਕਿ ਕੋਰਟ ਦੀ ਤਰ੍ਹਾਂ ਨਹੀਂ ਪੇਸ਼ ਹੋ ਸਕਦੀ, ਕਿ ਸੁਪਰੀਮ ਕੋਰਟ ਦੀ ਤਰ੍ਹਾਂ ਫੈਸਲੇ ਨਹੀਂ ਸੁਣਾ ਸਕਦੀ। ਤੇ ਜਿਹੜੀ ਕਿ ਕੰਪਨਸੇਸ਼ਨ ਦੀ ਗੱਲ ਹੁੰਦੀ ਹੈ ਕਿ ਜਿਹੜੇ ਵਿਕਟਮ ਨੇ ਉਹਨਾਂ ਦੇ ਪਰਿਵਾਰਾਂ ਨੂੰ ਪੈਸਾ ਦੇਣਾ, ਉਹਦੀ ਵੀ ਗੱਲ ਹੁੰਦੀ ਹੈ ਕਿ ਉਹ ਪੰਜਾਬ ਪੁਲਿਸ ਕਹਿੰਦੀ ਹੈ ਕਿ ਅੱਤਵਾਦੀਆਂ ਨੂੰ ਜੋ ਪੈਸਾ ਦੇ ਰਹੇ ਨੇ, ਮਤਲਬ ਇਹ ਸਪੈਸੀਫਿਕਲੀ ਟੈਰਰਿਸਟ ਨਾਮ ਵਰਤਿਆ ਜਾਂਦਾ ਪੰਜਾਬ ਪੁਲਿਸ ਵੱਲੋਂ, ਉਹ ਕਹਿੰਦੀ ਹੈ ਕਿ ਐਵੇਂ ਪੈਸਾ ਦੇਣਾ ਬੰਦ ਕੀਤਾ ਜਾਵੇ ਕਿ ਹਾਲੇ ਤੱਕ ਉਹ ਕੋਈ ਵੀ ਪ੍ਰੂਵ ਨਹੀਂ ਹੋਇਆ ਕਿ ਉਹ ਵਾਕਈ ਬੇਕਸੂਰ ਸੀਗੇ ਜਾਂ ਉਹਨਾਂ ਦੇ ਵੀ ਮਤਲਬ ਉਹਨਾਂ ਦਾ ਵੀ ਕਸੂਰ ਸੀਗਾ। ਤੇ ਪੰਜਾਬ ਪੁਲਿਸ, ਪੰਜਾਬ ਸਟੇਟ ਦੇ ਨਾਲ ਨਾਲ ਜਿਹੜੀ ਯੂਨੀਅਨ ਸਰਕਾਰ ਹੁੰਦੀ ਹੈ, ਯੂਨੀਅਨ ਗੌਰਮੈਂਟ, ਉਹ ਵੀ ਪੰਜਾਬ ਪੁਲਿਸ ਦੇ ਪਾਸੇ ਡੱਕਾ ਸਿੱਟਦੀ ਹੈ। ਉਹ ਵੀ ਇਹ ਕਹਿੰਦੀ ਹੈ ਕਿ NHRC ਤੋਂ ਜਿਹੜੀਆਂ ਪਾਵਰਾਂ ਨੇ ਉਹ ਜ਼ਿਆਦਾ ਲਈਆਂ ਜਾਣ। ਹੁਣ ਚਾਰ ਫੇਸਾਂ ਦੇ ਵਿੱਚ ਜਦੋਂ ਚੱਲਦੀ ਹੈ, ਵਾਰ-ਵਾਰ ਇਨਵੈਸਟੀਗੇਸ਼ਨ ਚੱਲਦੀ ਹੈ ਜਿਹੜਾ ਕੋਰਟ ਦੀ, ਤਾਂ ਪਹਿਲੇ ਫੇਜ਼ ਦੇ ਵਿੱਚ ਕੀ ਹੁੰਦਾ ਕਿ ਸੁਪਰੀਮ ਕੋਰਟ ਇਹ ਆਰਡਰ ਦਿੰਦੀ ਹੈ ਕਿ ਜਿਹੜੀਆਂ ਫੈਮਲੀਜ਼ ਨੇ ਉਹਨਾਂ ਨੂੰ ਪੰਜਾਬ ਦੀ ਸਰਕਾਰ ਪੇ ਕਰੂਗੀ, ਜਿੰਨੇ ਵੀ ਲੋਕਾਂ ਨਾਲ ਧੱਕਾ ਹੋਇਆ, ਪਰਿਵਾਰਾਂ ਨਾਲ ਧੱਕਾ ਹੋਇਆ, ਉਹਨਾਂ ਨੂੰ ਪੈਸਾ ਇਹ ਦਊਗੀ। ਤੇ ਉੱਥੇ ਪੰਜਾਬ ਸਰਕਾਰ ਤੇ ਯੂਨੀਅਨ ਗੌਰਮੈਂਟ ਦਾ ਵੀ ਰੌਲਾ ਪੈਣ ਲੱਗ ਜਾਂਦਾ। ਉਹ ਕਹਿੰਦੇ ਨੇ ਕਿ ਤੁਸੀਂ ਪੈਸੇ ਦਿਓ, ਤੁਸੀਂ ਦਿਓ, ਕੌਣ ਦਊਗਾ, ਕੌਣ ਦਊਗਾ, ਇਹ ਚੀਜ਼ਾਂ ਵੀ ਚੱਲਣ ਲੱਗ ਜਾਂਦੀਆਂ ਨੇ। 1997 ਦੇ ਵਿੱਚ NHRC public ਕਰਦੀ ਹੈ ਕਿ ਲੋਕ, ਜਿੰਨੇ ਵੀ ਲੋਕ ਪੀੜਤ ਲੋਕ ਨੇ, ਉਹ ਸਾਰੇ ਆ ਕੇ ਕੰਪਲੇਂਟਾਂ ਲਿਖਾਉਣ। ਤੇ ਜਿਹੜੀ CIIP ਹੁੰਦੀ ਹੈ, ਉਹ ਇਹ ਗੱਲ ਕਹਿੰਦੀ ਹੈ ਕਿ ਇੱਕ ਉਹ ਚੀਜ਼ ਬਣਾਈ ਜਾਵੇ ਕਿ ਜਿਹੜਾ ਲੋਕਾਂ ਨੂੰ ਕੰਪਲੇਂਟ ਕਰਨੀ ਸੌਖੀ ਹੋ ਜੇ, ਮਤਲਬ ਥਾਂ ਥਾਂ ਤੇ, ਜਿਵੇਂ ਕਿ ਜਿਹੜਾ ਡਾਕਖਾਨਾ ਹੈ, ਪੋਸਟ ਆਫਿਸ ਹੈ, ਉੱਥੇ ਵੀ ਤੁਸੀਂ ਕੰਪਲੇਂਟ ਕਰ ਸਕਦੇ ਹੋ, ਐਂ ਨਾ ਹੋਵੇ ਕਿ ਬਹੁਤ ਹੀ ਔਖਾ ਹੋਵੇ। 1997 ਦੇ ਵਿੱਚ ਹੀ ਜਿਹੜੀ ਯੂਨੀਅਨ ਗੌਰਮੈਂਟ ਹੈ, ਉਹ 3 ਮਹੀਨਿਆਂ ਲਈ ਜਿਹੜੀ NHRC ਦੀ ਇਨਵੈਸਟੀਗੇਸ਼ਨ ਚੱਲ ਰਹੀ ਹੁੰਦੀ ਹੈ, ਉਹਨੂੰ ਪੌਜ਼ ਕਰਨ ਦੀ ਮੰਗ ਕਰਦੀ ਹੈ, ਉਹਨੂੰ ਰੋਕਣ ਦੀ ਮੰਗ ਕਰਦੀ ਹੈ। ਹਾਲਾਂਕਿ ਉਹ ਸਾਲ ਦੇ ਬਾਅਦ ਦੇ ਵਿੱਚ ਸੁਪਰੀਮ ਕੋਰਟ ਦਾ ਜਵਾਬ ਆਉਂਦਾ, 1998 ਦੇ ਵਿੱਚ ਜਵਾਬ ਆਉਂਦਾ ਤੇ ਉਹ ਰੱਦ ਕਰ ਦਿੰਦੀ ਹੈ ਸੁਪਰੀਮ ਕੋਰਟ। ਉਹ ਕਹਿੰਦੀ ਹੈ ਕਿ ਨਹੀਂ, ਇਹਨਾਂ ਨੂੰ ਫੁੱਲ ਪਾਵਰ ਰਹੂਗੀ। ਹੁਣ ਇੱਥੇ ਕਈ ਬਹੁਤ ਚੀਜ਼ਾਂ ਕਨਫਿਊਜ਼ਿੰਗ ਜਿਹੀਆਂ ਨੇ, ਕਿਉਂਕਿ ਉਹ ਜਿਹੜਾ ਆਪਾਂ ਨੂੰ ਇਹ ਪਰਦੇ ਵਾਲੀਆਂ ਪਿੱਛੇ ਚੀਜ਼ਾਂ ਨੇ, ਇਹਦਾ ਐਗਜ਼ੈਕਟਲੀ 100% ਪਤਾ ਨਹੀਂ ਹੈ। ਜਿਵੇਂ ਵੀ ਲਾ ਲਓ ਕਿ ਜਦੋਂ ਕੋਰਟ NHRC ਨੂੰ ਪਾਵਰ ਦਿੰਦਾ ਹੈ, ਉਹ ਉਹਦੇ ਵਿੱਚ ਜਿਹੜੀ ਸਟੇਟਮੈਂਟ ਹੁੰਦੀ ਹੈ, ਉਹਦੇ ਵਿੱਚ 2097 ਕੇਸਾਂ ਦਾ ਜ਼ਿਕਰ ਹੁੰਦਾ, 2097 ਮੌਤਾਂ ਦਾ ਜ਼ਿਕਰ ਹੁੰਦਾ। ਉੱਥੇ ਇੱਕ ਕਨਫਿਊਜ਼ਨ ਕ੍ਰੀਏਟ ਹੋ ਜਾਂਦੀ ਹੈ। ਉੱਥੇ NHRC ਨੂੰ ਲੱਗਦਾ ਕਿ ਹੋ ਸਕਦਾ ਵੀ ਅਸੀਂ ਇਹ ਸਿਰਫ 2097 ਕੇਸ ਹੀ ਇਨਵੈਸਟੀਗੇਟ ਕਰਨੇ ਨੇ, ਤਰਨਤਾਰਨ ਪੱਟੀ ਤੇ ਅੰਮ੍ਰਿਤਸਰ ਵਾਲੇ ਕੇਸ ਇਨਵੈਸਟੀਗੇਟ ਕਰਨੇ ਨੇ, ਨਾ ਕਿ ਪੂਰੇ ਪੰਜਾਬ ਦੇ ਵਿੱਚ ਇਨਵੈਸਟੀਗੇਟ ਕਰਨੇ ਨੇ। ਤੇ CIIP ਇਹ ਚੀਜ਼ ਦੀ ਬਾਰ-ਬਾਰ ਮੰਗ ਕਰਦੀ ਹੈ ਕਿ ਤੁਸੀਂ ਸੁਪਰੀਮ ਕੋਰਟ ਨਾਲ, NHRC ਨੂੰ ਕਹਿੰਦੀ ਹੈ ਕਿ ਤੁਸੀਂ ਸੁਪਰੀਮ ਕੋਰਟ ਨਾਲ ਇਹ ਗੱਲ ਕਲੈਰੀਫਾਈ ਕਰੋ ਕਿ ਇਹ 2097 ਕੇਸ ਨੇ, ਕਿਉਂਕਿ NHRC ਜਾਂ ਹੋਰ ਇਹ ਸਾਰੇ ਜਿਹੜਾ ਮੇਨ ਹੁੰਦੇ ਨੇ, ਇਹ ਕਹਿੰਦੇ ਨੇ ਕਿ ਜਸਵੰਤ ਸਿੰਘ ਖਾਲੜਾ ਉਹਨਾਂ ਨੇ ਜ਼ਿਆਦਾਤਰ ਹੋਰ ਕਿਸੇ ਜ਼ਿਲ੍ਹੇ ਦਾ ਨਾਮ ਨਹੀਂ ਲਿਆ, ਪਰ ਜਸਵੰਤ ਸਿੰਘ ਖਾਲੜਾ ਉਹਨਾਂ ਨੇ ਪੂਰੇ ਪੰਜਾਬ ਪੱਧਰ 'ਤੇ ਵਾਈਡ ਪੈਟਰਨ ਦੀ ਇਹ ਗੱਲ ਕੀਤੀ ਹੁੰਦੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ NHRC ਹੈ, ਉਹ ਚਾਹੇ ਵੀ ਆਪਾਂ ਨੂੰ ਨਹੀਂ ਪਤਾ ਅੰਦਰ ਖਾਤੇ ਕੀ ਉਹਨਾਂ ਦਾ ਕੀ ਹੁੰਦਾ ਕੀ ਨਾ, ਉਹ ਸਿਰਫ ਆਪਦਾ ਜਿਹੜਾ ਇਨਵੈਸਟੀਗੇਸ਼ਨ ਆ ਉਹ 2097 ਕੇਸਾਂ ਤੱਕ ਰਿਸਟ੍ਰਿਕਟ ਕਰ ਦਿੰਦੀ ਹੈ, ਸਿਰਫ 3 ਜ਼ਿਲ੍ਹਿਆਂ ਤੱਕ ਹੀ, ਉਹ ਹੋਰ ਆਲੇ ਦੁਆਲੇ ਜ਼ਿਲ੍ਹੇ ਤੱਕ ਨਹੀਂ ਜਾਂਦੀ, ਮਤਲਬ ਇਨਵੈਸਟੀਗੇਸ਼ਨ ਨਹੀਂ ਕਰਦੀ। ਕਿਉਂਕਿ ਆਪਾਂ ਕਿ ਇਹ ਵੀ ਗੱਲ ਕਰੀਏ ਕਿ ਹੁਣ ਮੈਨੂੰ ਟੂ ਬੀ ਓਨੈਸਟ ਪੂਰੇ ਬਹੁਤ ਲਾਅ ਸੀਗੇ ਜਿਹੜੇ, ਬਹੁਤ ਕਾਇਦੇ ਕਾਨੂੰਨ ਸੀਗੇ ਜਿਹੜੇ ਉਸ ਟਾਈਮ ਜਿਨ੍ਹਾਂ ਦੇ ਵਿੱਚ ਲੂਪ ਹੋਲ ਸੀਗੇ ਬੜੇ ਹੀ, ਪੰਜਾਬ ਪੁਲਿਸ ਨੇ ਜਾਂ ਇਹ ਡਿਪਾਰਟਮੈਂਟਾਂ ਨੇ ਆਪਦੇ ਹਿਸਾਬ ਨਾਲ ਹੋਰ ਲਾਅ ਬੈਂਡ ਕੀਤੇ ਨੇ। ਤੇ ਜਦੋਂ NHRC public notice issue ਕਰਦੀ ਹੈ ਤੇ ਸਿਰਫ 88 ਫੈਮਲੀਆਂ ਦਾ ਕਲੇਮ ਸਾਹਮਣੇ ਆਉਂਦਾ, ਸਿਰਫ 88 ਪਰਿਵਾਰਾਂ ਦਾ। ਉਹ ਕਿਉਂਕਿ ਜਿਹੜੇ ਕੰਡੀਸ਼ਨਾਂ ਹੁੰਦੀਆਂ ਨੇ ਤੇ ਲਾਅ ਹੁੰਦੇ ਨੇ ਜਿਹੜੇ, ਉਹੀ ਬਹੁਤ ਸਖਤ ਹੁੰਦੇ ਨੇ, ਤਾਂ ਕਰਕੇ ਜਿਵੇਂ ਮੈਂ ਗੱਲ ਕੀਤੀ ਹੈ ਕਿ ਜਿਹੜਾ ਲਾਅ ਦੇ ਵਿੱਚ ਬਹੁਤ ਲੂਪ ਹੋਲ ਹੁੰਦੇ ਨੇ, ਤਾਂ ਉਹ ਜਿਹੜਾ ਵੱਡੇ ਪੱਧਰ 'ਤੇ ਪਰਿਵਾਰ ਹੁੰਦੇ ਨੇ ਉਹ ਸਾਹਮਣੇ ਨਹੀਂ ਆਉਂਦੇ। ਤੇ ਜਦੋਂ ਥਰਡ ਫੇਜ਼ ਸ਼ੁਰੂ ਹੁੰਦਾ ਤੇ ਜਿਹੜੇ ਨਵੇਂ ਪਟੀਸ਼ਨਰ ਸ਼ੁਰੂ ਆਉਂਦੇ ਨੇ, ਟੌਹੜੇ ਵਰਗੇ ਜਾਂ ਹੋਰ ਬਹੁਤ ਪਟੀਸ਼ਨਰ ਆਉਂਦੇ ਨੇ, ਉਹ ਨਵੇਂ ਸਬੂਤ ਲੈ ਕੇ ਆਉਂਦੇ ਨੇ ਕਿ ਇਹ ਇਕੱਲਾ 3 ਜ਼ਿਲ੍ਹਿਆਂ ਤੱਕ ਨਹੀਂ ਸੀਮਿਤ ਸੀਗਾ, ਇਹ ਬਾਕੀ ਜ਼ਿਲ੍ਹੇ ਜਿਵੇਂ ਕਿ ਜੀਰਾ, ਮਾਨਸਾ, ਫਰੀਦਕੋਟ, ਕਪੂਰਥਲਾ, ਲੁਧਿਆਣਾ, ਇਹ ਇੱਥੇ ਵੀ ਇਹ ਸਾਰੇ ਸਿਮਿਲਰ ਪੈਟਰਨ ਪਾਏ ਗਏ ਨੇ। ਪਰ ਤੇ NHRC ਨਾਲ ਦੀ ਨਾਲ ਹੋਰ ਡਿਮਾਂਡਾਂ ਦੀ, ਹੋਰ ਰਿਸੋਰਸਸ ਦੀ ਡਿਮਾਂਡ ਕਰਦੀ ਹੈ। ਪੰਜਾਬ ਸਰਕਾਰ ਹੁਣ ਤੋਂ ਜਿਹੜੀ ਲਿਸਟ ਮੰਗੀ ਜਾ ਰਹੀ ਹੁੰਦੀ ਹੈ ਕਿ ਜਿਹੜੀ ਜਿਹੜੀ ਤੁਹਾਡੀ ਲਿਸਟ ਹੈ, ਉਹ ਪੰਜਾਬ ਸਰਕਾਰ ਅੱਗੇ ਅੱਗੇ ਡਿਲੇ ਕਰਦੀ ਜਾ ਰਹੀ ਹੁੰਦੀ ਹੈ, ਉਹੀ ਕਿ ਡਿਲੇ ਟੈਕਟਿਕ। ਪੰਜਾਬ ਸਰਕਾਰ ਕਦੇ ਬਹਾਨਾ ਲਾਉਂਦੀ ਹੈ ਇਲੈਕਸ਼ਨ ਦਾ, ਕਦੇ ਕੀ ਕਦੇ ਕੀ, ਐਵੇਂ ਬਹਾਨੇ ਲਾਉਂਦੀ ਰਹਿੰਦੀ ਹੈ। ਮਤਲਬ ਕਹਿਣ ਦਾ ਭਾਵ ਕਿ ਕੋਈ ਜਿਹੜਾ ਸੀਰੀਅਸ ਐਫਰਟ ਹੁੰਦਾ ਉਹ ਲੱਗ ਨਹੀਂ ਰਿਹਾ ਹੁੰਦਾ। ਕਈ ਲੋਕ ਜਿਹੜਾ NHRC ਨੇ ਉਹਦੇ ਤੇ ਵੀ ਇਲਜ਼ਾਮ ਲਾਉਣ ਲੱਗਦੇ ਨੇ ਕਿ ਇਹ ਪਪੇਟ ਆਰਮ ਹੈ ਜਿਹੜੀ ਗੌਰਮੈਂਟ ਦਾ, ਇਹ ਕਠਪੁਤਲੀ ਹੈ ਗੌਰਮੈਂਟ ਦੀ, ਕਿ ਇਹ ਲੋਕਾਂ ਦੇ ਵਾਕਈ ਹੱਕ ਲਈ ਕੰਮ ਨਹੀਂ ਕਰ ਰਹੀ, ਕਿ ਨਾਮ ਤਾਂ ਇਹਨੂੰ ਦਿੱਤਾ ਸੀਗਾ ਕਿ ਹਾਂ ਇਹ ਸਾਰੀਆਂ ਡਿਸਅਪੀਅਰੈਂਸਸ ਦੀ ਜਾਂਚ ਕਰੂਗੀ, not just ਕਿ ਜਿਹੜੀਆਂ ਕ੍ਰੀਮੇਟਡ ਹੋਈਆਂ ਨੇ 25,000 ਤੋਂ ਵੀ ਵੱਧ। ਇੱਕ ਆਪਾਂ ਇਹ ਗੱਲ ਕਰਨੀ ਭੁੱਲ ਗਏ ਸੀਗੇ ਕਿ 25,000 ਜਿਹੜੀ ਗਿਣਤੀ ਸੀਗੀ ਉਹਦੇ ਵਿੱਚ ਬਹੁਤ ਕਈ ਪਰਿਵਾਰ ਵੀ ਸੀਗੇ। ਜਦੋਂ ਜਸਵੰਤ ਸਿੰਘ ਖਾਲੜਾ ਉਹਨਾਂ ਦੀ ਤੁਸੀਂ ਜਿਹੜੀ ਸਪੀਚ ਆ ਉਹ ਸੁਣਦੇ ਹੋ, ਉਹ ਵੀ ਇਹ ਜ਼ਿਕਰ ਕਰਦੇ ਨੇ ਕਿ ਉਹਦੇ ਵਿੱਚ ਬੀਬੀਆਂ ਭੈਣਾਂ ਵੀ ਬਹੁਤ ਨੇ, ਕਿਉਂਕਿ ਕਈ ਜੇ ਪਰਿਵਾਰ ਉੱਥੇ ਜਦੋਂ ਕੋਈ ਕਿਸੇ ਨੂੰ ਅਗਵਾ ਕੀਤਾ ਜਾਂਦਾ ਸੀ, ਪਰਿਵਾਰ ਰੋਕਦੇ ਸੀਗੇ, ਤਾਂ ਪਰਿਵਾਰਾਂ ਨੂੰ ਵੀ ਕਈ ਵਾਰ ਨਾਲ ਘੜੀਸ ਲਿਆ ਜਾਂਦਾ ਸੀ, ਉਹਨਾਂ ਨੂੰ ਵੀ ਮਾਰ ਦਿੱਤਾ ਜਾਂਦਾ ਸੀ ਬਾਅਦ ਦੇ ਵਿੱਚ। ਕੁੱਲ ਮਿਲਾ ਕੇ ਜਿਹੜੇ 18 ਕੇਸ ਨੇ, ਸਿਰਫ 18 ਕੇਸਾਂ ਤੇ, ਸਿਰਫ ਔਰ ਸਿਰਫ 18 ਕੇਸਾਂ ਤੇ ਜਿਹੜੀ ਪੰਜਾਬ ਸਰਕਾਰ ਹੈ ਉਹ ਰਾਜ਼ੀ ਹੁੰਦੀ ਹੈ ਕਿ ਇਹਨਾਂ ਨੂੰ ਲੱਖ ਲੱਖ ਰੁਪਈਆ ਅਸੀਂ ਕੰਪਨਸੇਸ਼ਨ ਦੇ ਦਾਂਗੇ। ਤੇ ਉੱਥੇ ਜੇ ਮੈਂ ਗੱਲ ਕੀਤੀ ਕਿ ਯੂਨੀਅਨ ਗੌਰਮੈਂਟ ਨਾਲ ਵੀ ਇਹਨਾਂ ਦਾ ਰਫੜ ਚੱਲ ਰਿਹਾ ਹੁੰਦਾ ਕਿ ਨਹੀਂ ਤੁਸੀਂ ਦਿਓ, ਤੁਸੀਂ ਦਿਓ, ਇਹ ਵੀ ਚੀਜ਼ ਚੱਲ ਰਹੀ ਹੁੰਦੀ ਹੈ। ਪੰਜਾਬ ਸਰਕਾਰ ਹੈ ਜਿਹੜੀ ਉਹ ਜਿਹੜੇ ਇਹ ਐਕਸ਼ਨ ਨੇ, ਉਹਨਾਂ ਨੂੰ ਪਤਾ ਹੀ ਆ ਕਿ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਉਹਨਾਂ ਨੂੰ ਇਹ ਜਸਟੀਫਾਈ ਕਰ ਰਹੀ ਹੁੰਦੀ ਹੈ ਕਿ ਹਾਂ ਨਹੀਂ, ਕਿ ਵਾਰ ਟਾਈਮ ਸਿਚੁਏਸ਼ਨ ਸੀਗੀ ਇਹ, ਆਤੰਕਵਾਦ ਨੂੰ ਜਾਂ ਇਹ ਸਭ ਇਹਨੂੰ ਠੱਲ ਪਾਉਣ ਨੂੰ ਇਹ ਚੀਜ਼ਾਂ ਕਰਨੀਆਂ ਜ਼ਰੂਰੀ ਸੀਗੀਆਂ। ਪਰ ਇਹ ਚੀਜ਼ ਤੋਂ ਨਹੀਂ ਮੁੱਕਰਿਆ ਜਾ ਸਕਦਾ ਕਿ ਉੱਥੇ ਮਿਲੀਟੈਂਸੀ ਖਤਮ ਕਰਨ ਦੇ ਨਾਮ ਤੇ ਡਰ ਬਣਾਇਆ ਗਿਆ। ਤੇ ਕਿਉਂਕਿ ਕਈ ਜਿਹੜੇ ਵਿਦਵਾਨ ਸੀਗੇ, ਕਈ ਐਕਸਪਰਟ ਇਹ ਗੱਲ ਕਹਿੰਦੇ ਸੀਗੇ ਕਿ ਜਿਹੜੀਆਂ ਕਿ ਇਹ ਜਿਹੜੀ ਪੰਜਾਬ ਪੁਲਿਸ ਹੈ, ਇਹਦਾ ਜਿਹੜੇ ਕਿ ਸੋ ਕਾਲਡ ਜਿਹੜੇ ਕਹਿੰਦੇ ਨੇ ਮਿਲੀਟੈਂਟਸ ਨੇ, ਉਹਨਾਂ ਤੱਕ ਤਾਂ ਇਹਨਾਂ ਦੇ ਹੱਥ ਪੈ ਨਹੀਂ ਰਿਹਾ ਸੀਗਾ। ਹਾਲਾਂਕਿ 92 93 ਤੱਕ ਮਿਲੀਟੈਂਸੀ ਖਤਮ ਹੋ ਗਈ ਸੀ, ਪਰ ਇਹ ਗੱਲ ਕਹਿੰਦੇ ਨੇ ਕਿ ਉਹਨਾਂ ਤੱਕ ਪੰਜਾਬ ਪੁਲਿਸ ਦਾ ਹੱਥ ਨਹੀਂ ਸੀ ਪੈ ਰਿਹਾ ਕਿਉਂਕਿ ਉਹ ਲੁਕਦੇ ਰਹਿੰਦੇ ਸੀ ਜਾਂ ਉਹਨਾਂ ਦੇ ਅਲੱਗ-ਅਲੱਗ ਟਿਕਾਣੇ ਸੀਗੇ। ਪਰ ਪੰਜਾਬ ਪੁਲਿਸ ਦਾ ਹੱਥ ਪੈ ਰਿਹਾ ਸੀਗਾ ਉਹਨਾਂ ਤੇ ਜਿਹੜੇ ਕਿ lawyer, teacher, journalist, human right activist, ਇਹ ਸਾਰੇ ਆਵਾਜ਼ ਉਠਾ ਰਹੇ ਸੀਗੇ। ਤਾਂ ਫਿਰ ਇਹਨਾਂ ਨੂੰ ਅਗਵਾ ਕਰ ਕਰ ਮਾਰਿਆ ਗਿਆ, ਇਹਨਾਂ ਨੂੰ ਘੜੀਸ ਘੜੀਸ ਕੇ ਮਾਰਿਆ ਗਿਆ, ਤਾਂ ਕਰਕੇ ਉਹ ਡਰ ਬਣਾਇਆ ਗਿਆ। ਜਿਹੜੇ ਕਿ ਮਿਲੀਟੈਂਟ ਦੇ ਵਿੱਚ, ਜਿਹੜੀ ਕਿ ਲਹਿਰ ਦੇ ਵਿੱਚ ਲੋਕ ਜੁੜੇ ਹੋਏ ਸੀਗੇ, ਸਿੰਘ ਜੁੜੇ ਹੋਏ ਸੀਗੇ, ਉਹਨਾਂ ਦੇ ਪਰਿਵਾਰਾਂ ਨੂੰ ਵੀ ਚੱਕਿਆ ਗਿਆ। ਮਤਲਬ ਇਸ ਤਰ੍ਹਾਂ ਡਰਟੀ ਹੱਥਕੰਡੇ ਅਪਣਾ ਕੇ ਇਹ ਚੀਜ਼ਾਂ ਕੀਤੀਆਂ ਗਈਆਂ। 2002 ਦੇ ਵਿੱਚ ਪਰਮਜੀਤ ਕੌਰ ਖਾਲੜਾ ਹੁਣੀ ਆਸਟ੍ਰੇਲੀਅਨ ਟੀਵੀ SBS ਨੂੰ ਬਿਆਨ ਦਿੰਦੇ ਨੇ। ਉਹ ਕਹਿੰਦੇ ਨੇ ਕਿ ਅਸੀਂ 7 ਸਾਲ ਹੋ ਗਏ ਸਾਨੂੰ, ਅਸੀਂ ਇਨਸਾਫ ਲਈ ਲੜ ਰਹੇ ਹਾਂ ਤੇ ਜਿਹੜੀ ਕੋਰਟ ਦੇ ਵਿੱਚ ਹੈ ਉਹ ਹਰੈਸਮੈਂਟ ਹੈ ਜਿਹੜੀ, ਉਹ ਹੋਰ ਸਾਨੂੰ ਕੋਰਟ ਦੀ ਹਰੈਸਮੈਂਟ ਸਾਡੇ ਲਈ, ਸਾਨੂੰ ਇਨਸਾਫ ਮਿਲਣਾ, ਸਾਨੂੰ ਸੱਚ ਸਾਨੂੰ ਪਤਾ ਲੱਗਣਾ, ਉਹ ਹੋਰ ਸਾਡੇ ਲਈ ਮੁਸ਼ਕਿਲ ਕਰ ਰਹੀ ਹੈ। ਤੇ ਉਸ ਤੋਂ 2 ਸਾਲ ਪਹਿਲਾਂ 27 ਮਾਰਚ 2000 ਦੇ ਵਿੱਚ ਜਿਹੜੇ ਸਰਦਾਰ ਜਸਵੰਤ ਸਿੰਘ ਖਾਲੜਾ, ਉਹਨਾਂ ਦੇ ਪਿਤਾ ਹੁੰਦੇ ਨੇ ਸਰਦਾਰ ਕਰਤਾਰ ਸਿੰਘ ਹੁਣੀ, ਉਹ ਵੀ ਇੰਟਰਵਿਊ ਦਿੰਦੇ ਨੇ। ਉਹ ਇੰਟਰਵਿਊ ਦੇ ਵਿੱਚ ਕਹਿੰਦੇ ਨੇ ਕਿ ਵੀ ਇਹ ਸਾਰੇ ਹੀ ਕਹਿੰਦੇ ਕਰਪਟ ਨੇ, ਇਹ ਸਾਰੇ ਹੀ ਜਿਹੜੇ ਕਿ ਪਬਲਿਕ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਨੇ ਉਹਨਾਂ ਨੂੰ ਕੋਈ ਵੀ ਧਿਆਨ ਦੇ ਵਿੱਚ ਨਹੀਂ ਰੱਖ ਰਿਹਾ, ਸਾਰੇ ਇਗਨੋਰੈਂਟ ਨੇ। ਉਹ ਇੱਕ ਇਹ ਗੱਲ ਵੀ ਕਹਿੰਦੇ ਨੇ ਕਿ ਹਾਂ, ਅਸੀਂ ਗੋਰਿਆਂ ਦਾ ਰਾਜ ਵੀ ਦੇਖਿਆ, ਪਰ ਗੋਰਿਆਂ ਨੇ ਇਸ ਹੱਦ ਤੱਕ ਸ਼ਰੇਆਮ ਲੋਕ ਚੱਕ ਚੱਕ ਕੇ ਐਂ ਅਬਡਕਸ਼ਨਾਂ ਜਾਂ ਡਿਸਅਪੀਅਰੈਂਸਸ ਇਹ ਸਭ ਨਹੀਂ ਕੀਤਾ। ਤੇ ਕਰਤਾਰ ਸਿੰਘ ਉਹਨਾਂ ਨੇ ਇਹ ਗੱਲ ਵੀ ਕਹੀ ਕਿ ਜਿਹੜੀ ਕਿ ਸਿਕਿਉਰਿਟੀ ਫੋਰਸਸ ਨੇ ਉਹਨਾਂ ਨੂੰ ਕਿ ਬਹੁਤ ਹੀ ਜ਼ਿਆਦਾ ਪਾਵਰ ਦਿੱਤੀ ਹੋਈ ਹੈ, ਤਾਂ ਕਰਕੇ ਇਹ ਚੀਜ਼ਾਂ ਹੋਣੀਆਂ ਲਾਜ਼ਮੀ ਹੋ ਸੀਗੀਆਂ, ਇਹ ਇੱਦਾਂ ਹੋਣਾ ਹੀ ਹੋਣਾ ਸੀਗਾ ਕਿ ਇੰਨੀ ਪਾਵਰ ਤੁਸੀਂ ਕਿਸੇ ਵੀ ਅਦਾਰੇ ਨੂੰ ਦਓਗੇ ਤਾਂ ਨੁਕਸਾਨ ਪਬਲਿਕ ਨੂੰ ਝੱਲਣਾ ਹੀ ਪਊਗਾ। ਹੁਣ 2005 ਦੇ ਵਿੱਚ CBI court ਪਟਿਆਲੇ ਦੇ ਵਿੱਚ 6 ਅਫੀਸ਼ੀਅਲ ਨੇ ਜਿਹੜੇ 6 ਬੰਦਿਆਂ ਤੇ ਆਰੋਪ ਲੱਗਦਾ, 6 ਬੰਦਿਆਂ ਦੇ ਮਤਲਬ ਅੱਗੇ ਸਾਹਮਣੇ ਆਉਂਦੇ ਨੇ, DSP Jaspal, ASI Amarjit, SHO Pritpal, SHO Satnam Singh ਤੇ SHO Surinderpal, ਤੇ ਨਾਲ ਅਜੀਤ ਸਿੰਘ ਸੰਧੂ ਦਾ ਵੀ ਨਾਮ ਹੁੰਦਾ। ਅਜੀਤ ਸਿੰਘ ਸੰਧੂ ਪਰ 97 ਦੇ ਵਿੱਚ ਮਰ ਗਿਆ ਹੁੰਦਾ, ਸੁਸਾਈਡ ਕਹਿ ਲਓ ਜਾਂ ਕਿਵੇਂ ਵੀ। ਤਾਂ ਕਰਕੇ ਇਹ ਮਤਲਬ CBI ਇਹ ਗੱਲ ਕਹਿੰਦੀ ਹੈ ਕਿ ਇਹ ਸਾਰਾ ਕੁਝ ਅਜੀਤ ਸਿੰਘ ਸੰਧੂ ਦੇ ਜਿਹੜੇ ਅਫਸਰ ਸੀਗੇ ਉਹਦੇ ਥੱਲੇ ਹੋਇਆ ਤੇ ਉਹਨਾਂ ਦੀ ਦੇਖ ਰੇਖ ਦੇ ਵਿੱਚ ਹੋਇਆ। ਤੇ ਉਹਨਾਂ ਦੇ ਵਿੱਚੋਂ ਚਾਰ ਜਣਿਆਂ ਨੂੰ, ਮੈਨੂੰ ਲੱਗਦਾ ਤਿੰਨ ਚਾਰ ਜਣਿਆਂ ਨੂੰ ਜਿਹੜੀ ਹੁੰਦੀ ਹੈ ਕਿ ਉਹ ਉਮਰ ਕੈਦ ਦਿੱਤੀ ਜਾਂਦੀ ਹੈ ਤੇ ਦੋ ਤਿੰਨ ਜਿਹੜੇ ਕਾਂਸਟੇਬਲ ਹੁੰਦੇ ਨੇ ਉਹਨਾਂ ਨੂੰ 7 ਸਾਲ ਦੀ ਸਜ਼ਾ ਸੁਣਾਈ ਜਾਂਦੀ ਹੈ। ਉਹਨਾਂ ਨੂੰ ਇਹ ਕੀਤਾ ਜਾਂਦਾ ਕਿ ਇਹ ਕਿਡਨੈਪਿੰਗ ਦੇ ਵਿੱਚ ਇਹ ਨਾਲ ਜ਼ਿੰਮੇਵਾਰ ਸੀਗੇ, ਵਿੱਚ ਸ਼ਾਮਿਲ ਸੀਗੇ, ਪਰ ਇਹਨਾਂ ਦਾ ਨਿਰਾ ਪੂਰਾ ਓਨਾ ਵੱਡਾ ਹੱਥ ਨਹੀਂ ਸੀਗਾ। ਤੇ ਮੈਨੂੰ ਇਹ ਗੱਲ ਬੜੀ ਹੈਰਾਨੀ ਦੀ ਲੱਗੀ ਕਿ ਠੀਕ ਹੈ, 6-7 ਬੰਦਿਆਂ ਦੇ ਨਾਮ ਤਾਂ ਜ਼ਰੂਰ ਲੈ ਤੇ, ਪਰ KPS Gill ਦਾ ਹਲੇ ਵੀ ਨਾਮ ਕਿਤੇ ਵੀ ਨਹੀਂ ਆਇਆ ਸੀਗਾ, ਨਾ ਕੋਈ NHRC ਦੀ ਰਿਪੋਰਟ, ਨਾ ਕੋਈ CBI ਦੀ ਰਿਪੋਰਟ, ਨਾ CCDP ਦੀ, ਕੋਈ ਵੀ ਰਿਪੋਰਟ ਦੇ ਵਿੱਚ KPS Gill ਦਾ ਨਾਮ ਨਹੀਂ ਸੀ। ਸ਼ਾਇਦ ਉਹ ਨਾਮ ਹੀ ਇੰਨਾ ਵੱਡਾ ਸੀਗਾ, ਉਹਦੇ ਲਿੰਕ ਐਡੇ ਵੱਡੇ ਹੋਣਗੇ ਕਿ ਉਹ ਉਦੋਂ ਵੀ ਬਚ ਗਿਆ। ਈਵਨ ਦੋ ਜਸਵੰਤ ਸਿੰਘ ਖਾਲੜਾ ਉਹਨਾਂ ਨੇ ਸ਼ਰੇਆਮ ਆ ਕੇ ਕੈਮਰੇ ਦੇ ਉੱਤੇ ਆ ਕੇ ਕਿਹਾ ਸੀਗਾ ਕਿ ਕਾਨਫਰੰਸ ਦੇ ਵਿੱਚ ਕਿਹਾ ਸੀ ਕਿ ਜੇ ਕੱਲ੍ਹ ਨੂੰ ਮੈਨੂੰ ਕੁਝ ਹੁੰਦਾ, ਮੇਰੀ ਮੌਤ ਦਾ ਜ਼ਿੰਮੇਵਾਰ ਬੇਅੰਤ ਸਿੰਘ ਤੇ KPS Gill ਹੋਊਗਾ। 2007 ਦੇ ਵਿੱਚ ਪੰਜਾਬ ਤੇ ਹਰਿਆਣਾ ਕੋਰਟ ਨੇ ਜਿਹੜੀ ਅਪੀਲ ਸੀਗੀ, ਪਟੀਸ਼ਨਰਾਂ ਦੀ ਅਪੀਲ ਪਾਈ ਹੋਈ ਸੀਗੀ ਕਿ ਜਿਹੜੇ ਕਿ ਜਿਨ੍ਹਾਂ ਨੂੰ 7-7 ਸਾਲ ਦੀ ਸਜ਼ਾ ਲਾਈ ਹੈ, ਇਹ ਵੀ ਓਨੇ ਹੀ ਭਾਗੀਦਾਰ ਨੇ ਸਾਰੀਆਂ ਚੀਜ਼ਾਂ ਦੇ ਵਿੱਚ, ਇਹਨਾਂ ਦੀ ਜਿਹੜੀ ਸਜ਼ਾ ਉਹ ਵੀ ਵਧਾਈ ਜਾਵੇ। ਪੰਜਾਬ ਹਰਿਆਣਾ ਕੋਰਟ ਹੁੰਦਾ ਜਿਹੜਾ, ਉਹ ਸਜ਼ਾ ਉਹਨਾਂ ਦੀ ਉਦੋਂ ਵਧਾ ਦਿੰਦਾ, ਉਹ ਇੱਕ ਤਰ੍ਹਾਂ ਦੀ ਜਿੱਤ ਮੰਨੀ ਜਾਂਦੀ ਹੈ। ਤੇ ਉਸ ਤੋਂ ਬਾਅਦ ਦੇ ਵਿੱਚ ਇਹ ਜਿਹੜਾ ਸਾਰੇ ਚਾਰ ਫੇਸ ਹੁੰਦੇ ਨੇ ਉਹ ਖਤਮ ਹੋ ਜਾਂਦੇ ਨੇ ਤੇ ਜਿਹੜੀ ਕਹਿ ਲਓ ਕਿ ਜਸਟਿਸ ਹੈ ਉਹ ਇਸ ਤਰ੍ਹਾਂ ਸਰਵ ਹੁੰਦਾ। ਮੇਨ ਜਿਹੜਾ ਫੋਕਸ ਹੁਣ ਹੋ ਗਿਆ ਹੁੰਦਾ ਉਹ ਲੋਕਾਂ ਦਾ ਦੁੱਖ ਤਕਲੀਫਾਂ ਹੁੰਦੀਆਂ ਨੇ ਜਿਹੜੀਆਂ, ਜੋ ਬਾਰਡਰ ਏਰੀਆ ਦੇ ਵਿੱਚ ਲੋਕਾਂ ਨੇ ਤਕਲੀਫ ਝੱਲੇ ਹੁੰਦੇ ਨੇ, ਇਮੋਸ਼ਨਲ ਟਰੋਮਾ ਝੱਲਿਆ ਹੁੰਦਾ, ਉਹ ਚੀਜ਼ ਦੇ ਤਾਂ ਕੋਈ ਗੱਲ ਹੀ ਨਹੀਂ ਕਰ ਰਿਹਾ ਹੁੰਦਾ, ਮੈਂਟਲ ਪ੍ਰੈਸ਼ਰ ਦੀ ਤਾਂ ਕੋਈ ਗੱਲ ਹੀ ਨਹੀਂ ਕਰ ਰਿਹਾ ਹੁੰਦਾ, ਗੱਲ ਸਾਰੀ ਕੰਪਨਸੇਸ਼ਨ ਦੀ ਚੱਲ ਰਹੀ ਹੁੰਦੀ ਹੈ ਕਿ ਲੱਖ ਰੁਪਈਆ ਦਿਓ, ਗੱਲ ਰਫਾ ਦਫਾ ਕਰੋ। ਤੇ ਉਹ ਲੱਖ ਰੁਪਈਆ ਵੀ ਕਿੰਨਿਆਂ ਕੁ ਨੂੰ ਮਿਲਦਾ, ਉਹ ਆਪਾਂ ਗੱਲ ਹੀ ਕੀਤੀ ਹੈ ਕਿ 18 ਬੰਦੇ 18 ਕੇਸਸ ਤੇ ਮਿਲਦਾ ਸਿਰਫ। ਤੇ ਇਸ ਤਰ੍ਹਾਂ ਪੰਜਾਬ ਦਾ ਸਭ ਤੋਂ ਵੱਡਾ ਨਾਮ ਸੀਗਾ ਜਿਹੜਾ, ਉਸ ਦੀ ਸਮਾਪਤੀ ਹੁੰਦੀ ਹੈ। ਉਸ ਨੂੰ ਆਪਾਂ ਸਰਦਾਰ ਜਸਵੰਤ ਸਿੰਘ ਖਾਲੜਾ ਦਾ ਜ਼ਿਕਰ ਕਰਦੇ ਸੀਗੇ ਤੇ ਉਹ ਸ਼ਹੀਦ, ਉਹਨਾਂ ਨੇ ਪਹਿਲਾਂ ਵੀ ਕਿਹਾ ਸੀਗਾ ਕਿ ਮੈਂ ਚਾਹੇ ਬੈੱਡ ਤੇ ਮਰਾਂ, ਚਾਹੇ ਮੈਂ ਐਕਸੀਡੈਂਟ 'ਚ ਮਰਾਂ, ਚਾਹੇ ਮੈਂ ਸ਼ਹੀਦ ਹੋ ਕੇ ਮਰਾਂ, ਤਾਂ ਇਹ ਕੋਈ ਫਰਕ ਨਹੀਂ ਕਰਦਾ। ਤੇ ਉਹ ਵਾਕਈ ਸ਼ਹੀਦ ਹੋ ਕੇ ਮਰਦੇ ਨੇ। ਤੇ ਆਪਾਂ ਜ਼ਰੂਰ ਐਟ the and ਆਪਾਂ thanks ਕਰਨਾ ਚਾਹਾਂਗੇ ਜਿਹੜੀ ਬੁੱਕ ਹੈ, ਜਿਹੜੀ ਆਪਾਂ ਬੁੱਕ ਤੋਂ ਆਪਾਂ ਜੋ ਜੋ ਚੀਜ਼ਾਂ ਆਪਾਂ ਡਿਸਕਸ ਕੀਤੀਆਂ ਨੇ, Reduced to Ashes: Insurgency in Punjab, Ram Narayan ਉਹਨਾਂ ਦੀ ਬੁੱਕ ਹੈ। ਤੇ ਉਹਨਾਂ ਨੇ ਹੋਰ ਤਿੰਨ, ਜਸਕਰਨ ਕੌਰ, ਅਜੀਤ ਸਿੰਘ, ਅਮਰੀਕ ਸਿੰਘ, ਹੋਰ ਤਿੰਨ ਬੰਦਿਆਂ ਨਾਲ ਉਹਨਾਂ ਨੇ ਆਥਰਾਂ ਨਾਲ ਬੁੱਕ ਲਿਖੀ ਹੋਈ ਹੈ ਤੇ ਤੁਸੀਂ ਉਹ ਵੀ ਪੜ੍ਹ ਸਕਦੇ ਹੋ ਹੋਰ ਡੀਟੇਲਿੰਗ ਲਈ।